ਕੀ ਲੱਗਦਾ ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ, ਕੌਣ ਲੋਕ ਸਭਾ ਜਾ ਕੇ MP ਬਣ ਕੇ ਤੁਹਾਡੇ ਲਈ ਕੋਈ ਚੰਗਾ ਸੋਚ ਸਕਦਾ?
ਹੁਣ ਜਿਵੇਂ ਕਿ ਆਪਣੇ ਬੜੇ ਵਧੀਆ ਉਮੀਦਵਾਰ ਇੱਥੇ ਖੜ੍ਹੇ ਆ ਕਾਂਗਰਸ ਤੋਂ, ਰਾਜਾ ਵੜਿੰਗ ਜੀ। ਹੁਣ ਜਿੱਥੇ ਤੱਕ ਮੈਨੂੰ ਲੱਗਦਾ ਵੀ ਵੋਟ ਇਸ ਵਾਰ ਉਹਨਾਂ ਨੂੰ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਵਾਰ ਮੁਕਾਬਲਾ ਹੈਗਾ ਸੈਂਟਰ ਦਾ।
ਤੁਸੀਂ ਰਾਜਾ ਵੜਿੰਗ ਨਾਮ ਲਿਆ, ਅਮਰਿੰਦਰ ਸਿੰਘ ਰਾਜਾ ਵੜਿੰਗ, ਕੀ ਪਲੱਸ ਪੁਆਇੰਟ ਨੇ, ਕੀ ਖਾਸੀਅਤ ਉਹਨਾਂ ਦੇਖਦੇ ਹੋ?
ਇਹਨਾਂ ਦੇ ਪਲੱਸ ਪੁਆਇੰਟ ਵੇਖੀ ਜਾਵੇ ਤਾਂ ਇਹਨਾਂ ਨੇ ਹਮੇਸ਼ਾ ਹੀ ਅੱਜ ਤੋਂ ਆਪਣੇ ਆਪ ਨੂੰ ਲੋਕਾਂ ਲਈ ਸਮਰਪਿਤ ਕੀਤਾ ਵਾ।
ਲੁਧਿਆਣੇ ਦਾ ਅੱਜ ਦਾ ਸਿਨੈਰੀਓ ਲੱਗ ਰਿਹਾ ਵੀ ਕਾਂਗਰਸ ਸ਼ਹਿਰਾਂ 'ਚ ਬੈਟਰ ਪਰਫਾਰਮ ਕਰ ਰਹੀ ਹੈ।
ਅਸੀਂ ਦੇਖ ਲਿਆ ਮੋਦੀ ਨੂੰ, 10 ਸਾਲ ਦੇਖ ਲਿਆ, ਨਹੀਂ ਕੁਝ ਸਮਝ ਆ ਰਹੀ। ਅਸੀਂ ਚਾਹੁੰਦੇ ਹੁਣ ਦੂਜੀ ਪਾਰਟੀ ਅੱਗੇ ਆਵੇ ਕੁਝ।
ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਵੀ ਹੈ।
ਹਾਂਜੀ ਬਾਈ ਜੀ, ਸਾਨੂੰ ਲੱਗਦਾ ਵੀ ਉਹਨਾਂ ਨੂੰ ਵੋਟ ਦੇਣੀ ਚਾਹੀਦੀ ਆ, ਮੌਕਾ ਮਿਲਣਾ ਚਾਹੀਦਾ ਉਹਨਾਂ ਨੂੰ ਵੀ। ਅਸੀਂ ਦੇਖਿਆ ਉਹਨਾਂ ਨੇ ਪਹਿਲਾਂ ਵੀ ਕੰਮ ਕੀਤੇ ਨੇ। ਮੋਦੀ ਨੂੰ ਅਸੀਂ ਦੇਖ ਲਿਆ, ਨਹੀਂ ਕੁਝ ਬਣਿਆ, ਹੁਣ ਅੱਗਲੇ ਮੌਕਾ ਦਿਓ ਸੇਵਾ ਦਾ ਦੂਸਰਿਆਂ ਨੂੰ ਵੀ।
ਸਾਨੂੰ ਮੋਦੀ ਸਰਕਾਰ ਨਹੀਂ ਚਾਹੀਦੀ ਇੱਥੇ। ਅਸੀਂ ਮੋਦੀ ਸਰਕਾਰ ਤੋਂ ਜਮਾਂ ਹੀ ਅੱਕ ਚੁੱਕੇ ਹਾਂ, ਕਿਉਂਕਿ ਸਾਨੂੰ ਕਿਸਾਨਾਂ ਨੂੰ 1% ਵੀ ਫਾਇਦਾ ਨਹੀਂ ਹੋਇਆ ਮੋਦੀ ਸਰਕਾਰ ਤੋਂ। ਸਾਡੇ ਕਿਸਾਨ ਵੀਰ ਹਨਾ ਧਰਨਿਆਂ ਤੇ ਬੈਠੇ ਰਹਿੰਦੇ, ਉਹਨਾਂ ਨੂੰ ਡੰਡੇ ਮਾਰ ਮਾਰ ਉਠਾਇਆ ਜਾਂਦਾ।
ਪਹਿਲਾਂ ਤਾਂ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬਹੁਤ ਉਮੀਦਾਂ ਸੀਗੀਆਂ, ਬਟ ਜਦੋਂ ਆਉਣ ਤੋਂ ਬਾਅਦ ਇਹ ਸਾਨੂੰ ਇੰਨਾ ਨਹੀਂ ਦੇਖਣ ਨੂੰ ਮਿਲਿਆ ਉਹਨਾਂ ਵੱਲੋਂ ਦੀ, ਤਾਂ ਉਸ ਕਰਕੇ ਥੋੜ੍ਹੀ ਬੇਉਮੀਦੀ ਆਪਾਂ ਨੂੰ ਹੋਈ ਹੈ।
ਸਾਰੀਆਂ ਪਾਰਟੀਆਂ ਆਪਦੀ ਆਪਦੀ ਜਗ੍ਹਾ ਤੇ ਵਧੀਆ ਨੇ। ਚਲੋ ਇਹ ਆ ਵੀ ਕੋਈ ਵੀ ਪਾਰਟੀ ਹੋਵੇ, ਵਧੀਆ ਕੰਮ ਕਰਨਾ ਚਾਹੀਦਾ ਜੀ।
ਪਾਰਟੀ ਚਾਹੇ ਕੋਈ ਵੀ ਆਵੇ ਜੀ, ਉਸ ਤੋਂ ਕੋਈ ਮਤਲਬ ਨਹੀਂ, ਪਰ ਇਹ ਆਪਣੇ ਆਪਣੇ ਦੇਸ਼ 'ਚ ਤਰੱਕੀ ਦੀ ਕਮੀ ਹੈ ਜੀ। ਅੱਜ ਕੱਲ੍ਹ ਦੇਖਦੇ ਜੀ ਪੇਪਰ ਲੀਕ ਹੋ ਜਾਂਦੇ ਨੇ, ਇਹ ਕਿਤੇ ਨਾ ਕਿਤੇ ਜੀ ਇਹ ਰੀਜਨ ਹੈ ਜੀ। ਮੰਨ ਲਓ ਪੋਲੀਟਿਕਸ ਦਾ ਵੀ ਵਿੱਚ ਹੱਥ ਹੁੰਦਾ, ਨਹੀਂ ਤਾਂ ਜੀ ਇੰਨੇ ਪੱਧਰ ਤੇ ਵੱਡੇ ਤੇ ਕੋਈ ਐ ਪੇਪਰ ਲੀਕ ਨਹੀਂ ਹੁੰਦੇ। ਕਈਆਂ ਦੀ ਤਾਂ 1.5-1.5 ਲੱਖ ਵੀ ਫੀਸ ਹੈ ਜੀ ਇੱਕ ਸਮੈਸਟਰ ਦੀ, 6 ਮਹੀਨਿਆਂ ਦੀ।
ਸਹੀ ਹੈ, ਸਹੀ ਹੈ।
ਤੇ ਮਾੜਾ ਧੇੜਾ ਜਵਾਕ ਪੜ੍ਹ ਨਹੀਂ ਸਕਦਾ।
ਮੈਂ ਪੜ੍ਹਾਈ ਵਾਲੀ ਗੱਲ ਤੇ ਦੁਬਾਰੇ ਜਾਣਾ ਚਾਹੂੰਗਾ। ਜਿਹੜਾ ਆਪਣਾ ਇਨਕਮ, ਮਤਲਬ ਜਿਹੜਾ ਟੈਕਸ ਹੁੰਦਾ, ਗਵਰਨਮੈਂਟ ਟੈਕਸ ਲੱਗਦਾ ਜਿਹੜਾ ਪੜ੍ਹਾਈ ਤੇ, ਉਹ ਬਹੁਤ ਜ਼ਿਆਦਾ ਲੱਗ ਰਿਹਾ, ਜਿਹੜਾ ਕਿ ਨਹੀਂ ਲੱਗਣਾ ਚਾਹੀਦਾ। ਹੋਰਾਂ ਦੇਸ਼ਾਂ ਦੇ ਵਿੱਚ ਸਟੱਡੀ ਟੈਕਸ ਨਹੀਂ ਹੈਗਾ, ਆਪਣੇ ਇੱਥੇ ਸਟੱਡੀ ਟੈਕਸ ਹੀ ਲੱਗਦਾ ਪਿਆ ਜੀ।
ਆਪਾਂ ਵੀ ਕਿਤੇ ਨਾ ਕਿਤੇ ਇਹ ਚਾਹਾਂਗੇ ਕਿ ਪਾਰਟੀ ਜਿਹੜੀ ਮਰਜ਼ੀ ਆਵੇ, ਸੁਧਾਰ ਇੱਕ ਵਾਰੀ ਜ਼ਰੂਰ ਹੋਣਾ ਚਾਹੀਦਾ।
ਜਿਹੜੀ ਪਾਰਟੀ ਵਿਨ ਕਰਦੀ ਆ, ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਚਾਹੀਦੀਆਂ ਨੇ, because most of the students are going abroad for the higher studies. ਇੱਥੇ ਅਨਐਮਪਲੋਇਮੈਂਟ ਬਹੁਤ ਹੋ ਚੁੱਕੀ ਆ। ਲਾਈਕ ਅਸੀਂ ਵੀ ਇੱਥੇ ਸਟੱਡੀ ਕਰਦੇ ਆ, ਪਲੇਸਮੈਂਟਸ ਹੁੰਦੀਆਂ ਨੇ, but the package is so less.
ਮੈਂ ਤੇ ਇਹ ਚਾਹਾਂਗੀ ਕਿ education 'ਚ ਜ਼ਿਆਦਾ ਮਤਲਬ ਹੋਣਾ ਚਾਹੀਦਾ ਵਾ।
But ਹੋਣਾ ਚਾਹੀਦਾ। ਠੀਕ ਹੈ ਜੀ।
I think ਬਹੁਤ ਸਾਰੇ ਬੱਚੇ ਹੁਣ ਬਾਹਰ ਵੱਲ ਨੂੰ ਭੱਜ ਰਹੇ ਆ। ਪੰਜਾਬ ਦੀ ਆਹੀ ਸਿਚੁਏਸ਼ਨ ਹੋ ਗਈ ਹੈ ਤੇ ਉਹਦਾ ਕਾਰਨ ਆਹੀ ਹੈ ਕਿ ਬਾਹਰ ਉਹਨਾਂ ਨੂੰ ਜ਼ਿਆਦਾ ਓਪਰਚੁਨਿਟੀਜ਼ ਦਿਖਦੀਆਂ ਨੇ in terms of financial growth.
Parents भी इतना सैक्रिफाइस करके अपने बच्चे को पढ़ाते हैं और ऊपर से there is no earning, तो बहुत हर्ट होती है उस चीज़ को और वो तभी बाहर की तरफ जाते हैं, एटलीस्ट अर्न तो हो रहा है।
ਸੋ ਗੱਲਬਾਤ ਕਰਦੇ ਹਾਂ ਬਾਈ ਜੀ, Ludhiana ਲੋਕ ਸਭਾ ਚੋਣਾਂ ਹੁਣ ਅਖੀਰਲੇ ਚਰਨ ਚੋਣਾਂ ਹੋ ਰਹੀਆਂ ਨੇ, ਕਿਵੇਂ ਲੱਗਦਾ ਹੈ ਲੁਧਿਆਣੇ ਦਾ ਕੀ ਸੀਨ ਬਣੂਗਾ? ਵੱਡੀਆਂ ਪਾਰਟੀਆਂ, ਵੱਡੇ ਉਮੀਦਵਾਰ, ਕੀ ਲੱਗਦਾ ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ, ਕੌਣ ਲੋਕ ਸਭਾ ਜਾ ਕੇ MP ਬਣ ਕੇ ਤੁਹਾਡੇ ਲਈ ਕੋਈ ਚੰਗਾ ਸੋਚ ਸਕਦਾ?
ਵੋਟ ਦੇ ਹੱਕਦਾਰ ਤਾਂ ਜੀ ਦੇਖੋ, ਆਪਾਂ ਸਾਰੀਆਂ ਪਾਰਟੀਆਂ ਨੂੰ ਬਹੁਤ ਮੌਕਾ ਦਿੱਤਾ। ਰੀਸੈਂਟਲੀ 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਸੀਗਾ ਅਸੀਂ, ਤੇ ਸਾਰਿਆਂ ਦੇ ਸਾਹਮਣੇ ਆ ਵੀ ਆਮ ਆਦਮੀ ਪਾਰਟੀ ਨੇ ਕਿੰਨਾ ਕੰਮ ਕੀਤਾ।
ਹੁਣ ਜਿਵੇਂ ਕਿ ਆਪਣੇ ਬੜੇ ਵਧੀਆ ਉਮੀਦਵਾਰ ਇੱਥੇ ਖੜ੍ਹੇ ਆ ਕਾਂਗਰਸ ਤੋਂ, ਰਾਜਾ ਵੜਿੰਗ ਜੀ। ਹੁਣ ਜਿੱਥੇ ਤੱਕ ਮੈਨੂੰ ਲੱਗਦਾ ਵੀ ਵੋਟ ਇਸ ਵਾਰ ਉਹਨਾਂ ਨੂੰ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਵਾਰ ਮੁਕਾਬਲਾ ਹੈਗਾ ਸੈਂਟਰ ਦਾ, ਨਾ ਤਾਂ ਆਮ ਆਦਮੀ ਪਾਰਟੀ, ਨਾ ਅਕਾਲੀ ਦਲ, ਇਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ ਸੈਂਟਰ ਦੇ ਵਿੱਚ। ਇਸ ਵਾਰ ਮੁਕਾਬਲਾ ਮੋਦੀ ਵਰਸਸ ਕਾਂਗਰਸ।
ਬਾਈ ਜੀ, ਤੁਸੀਂ ਰਾਜਾ ਵੜਿੰਗ ਨਾਮ ਲਿਆ, ਅਮਰਿੰਦਰ ਸਿੰਘ ਰਾਜਾ ਵੜਿੰਗ, ਕੀ ਚੀਜ਼ ਦਾ ਉਹਨਾਂ ਦਾ ਅਪਰ ਹੈਂਡ ਦੇਖਦੇ ਹੋ ਦੂਜੇ ਉਮੀਦਵਾਰਾਂ ਦੇ ਮੁਕਾਬਲੇ? ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਇਹ, ਇੱਕ ਡਾਇਨਾਮਿਕ ਪਰਸਨੈਲਿਟੀ, ਇੱਕ ਸਪੀਕਰ ਨੇ, ਓਰੇਟਰ ਨੇ ਇਹ, ਜਾਂ ਆਪ ਦੀ ਵੇਵ ਦੇ ਬਾਵਜੂਦ ਗਿੱਦੜਬਾਹੇ ਦੀ ਸੀਟ ਜਿੱਤੇ ਸੀਗੇ ਇਹ, ਕੀ ਪਲੱਸ ਪੁਆਇੰਟ ਨੇ, ਕੀ ਖਾਸੀਅਤ ਉਹਨਾਂ ਨੂੰ ਦੇਖਦੇ ਹੋ?
ਇਹਨਾਂ ਦੇ ਪਲੱਸ ਪੁਆਇੰਟ ਵੇਖੀ ਜਾਵੇ ਤਾਂ ਇਹਨਾਂ ਨੇ ਹਮੇਸ਼ਾ ਹੀ ਅੱਜ ਤੋਂ ਆਪਣੇ ਆਪ ਨੂੰ ਲੋਕਾਂ ਲਈ ਸਮਰਪਿਤ ਕੀਤਾ ਵਾ। ਲੋਕਾਂ ਦਾ ਕੋਈ ਕੰਮ ਹੋਵੇ, ਇਹ ਪਹਿਲੀ ਆਵਾਜ਼ ਤੇ ਨਾਲ ਤੁਰੇ ਨੇ। ਦੇਖਿਆ ਜਾਵੇ ਹੁਣ ਜਿਵੇਂ ਲੁਧਿਆਣੇ ਦੀ ਸੀਟ ਤੇ ਆਪਣੇ MP ਦੋ ਵਾਰ ਰਹੇ ਬਿੱਟੂ ਜੀ, ਉਹਨਾਂ ਨੇ ਲੋਕਾਂ ਦੇ ਫੋਨ ਚੱਕਣੇ ਬੰਦ ਕਰਤੇ।
ਬਈ ਹਾਂ, ਇਹ ਨਾਲ ਗੱਲ ਬਾਈ, ਇਹ ਬੋਰਡ ਵੀ ਲੱਗੇ ਨੇ, ਕਹਿੰਦੇ ਵੀ ਫੋਨ ਵੀ ਚੱਕਾਂਗੇ, ਗੱਲ ਵੀ ਸੁਣਾਂਗੇ।
MP ਬਣਦੇ ਸਾਰ।
ਰਵਨੀਤ ਬਿੱਟੂ ਤੋਂ ਲੁਧਿਆਣੇ ਦੇ ਜਿਹੜੇ ਵੋਟਰ ਨੇ ਉਹ ਇੰਨੇ ਖਫਾ ਕਿਉਂ ਨੇ? ਵੀ ਕਾਂਗਰਸ ਚੋਂ ਬੀਜੇਪੀ ਜੰਪ ਕਰਕੇ ਤਾਂ ਕਿ 10 ਸਾਲਾਂ 'ਚ ਉਹਨੇ ਕੀਤਾ ਹੀ ਕੁਛ ਨਹੀਂ ਤਾਂ ਕਰਕੇ?
ਦੇਖੋ ਜੀ, ਮੈਂ ਲੁਧਿਆਣੇ ਦਾ ਹੀ ਵਾਸੀ ਹਾਂ ਤੇ ਲੁਧਿਆਣੇ ਦਾ ਮੈਨੂੰ ਤੇ ਬਹੁਤ ਚੰਗੀ ਤਰ੍ਹਾਂ ਪਤਾ ਲੁਧਿਆਣੇ 'ਚ ਕਿੰਨਾ ਕੰਮ ਹੋਇਆ, ਕਿੰਨਾ ਕੁ ਨਹੀਂ। ਲੁਧਿਆਣੇ ਦੇ ਕਨਾਲ ਵੀ ਉੱਤੇ ਸਟਰੀਟ ਲਾਈਟਸ ਲਗਾਈਆਂ ਗਈਆਂ ਸੀਗੀਆਂ, 5 ਦਿਨ ਵੀ ਗਿਣ ਕੇ ਉਹ ਲਾਈਟਸ ਚੱਲੀਆਂ ਨਹੀਂ। ਅੱਜ ਵੀ ਤੁਸੀਂ ਜਾਓਗੇ, ਕੁਝ ਲਾਈਟਸ ਫਲੈਟਰ ਕਰਨਗੀਆਂ, ਕੁਝ ਚੱਲਣਗੀਆਂ ਨਹੀਂ, 90% ਤਾਂ ਚੱਲਦੀਆਂ ਨਹੀਂ। ਦੂਜੀ ਗੱਲ, ਕੋਈ ਵੀ ਉੱਥੇ ਬੰਦਾ ਤੁਹਾਨੂੰ ਕੋਈ ਵੀ ਲੱਗੂਗਾ ਜਿਹਨੂੰ MP ਦੀ ਲੋੜ ਆ ਉਸ ਟਾਈਮ ਤੇ, ਜਿਨ੍ਹਾਂ ਨੂੰ ਉਹਨਾਂ ਦੀ ਉਸ ਰਵਨੀਤ ਸਿੰਘ ਬਿੱਟੂ ਦੀ ਜ਼ਰੂਰਤ ਹੋਊਗੀ, ਉਹ ਕੋਈ ਬੰਦਾ ਅੱਜ ਤੱਕ ਨਹੀਂ ਖੜਿਆ। ਉਹਨਾਂ ਨਾਲ ਅੱਜ ਤੱਕ ਜਾ ਕੇ ਕੋਈ ਖੜਿਆ ਨਹੀਂ, ਉਹਨਾਂ ਦੀ ਬਾਂਹ ਨਹੀਂ ਫੜੀ ਕਦੇ ਰਵਨੀਤ ਬਿੱਟੂ ਨੇ, ਨਾ ਕਿਸੇ ਦੇ ਨਾ ਪਾਰਟੀ ਵਰਕਰ ਦਾ ਫੋਨ ਚੱਕਿਆ ਉਹਨਾਂ ਨੇ, ਨਾ ਉਹਨਾਂ ਨੇ ਆਪਦੇ ਈਵਨ ਕਿ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਤੋਂ ਤੰਗ ਰਹੇ ਆ ਵੀ ਉਹਨਾਂ ਦਾ ਕਿਸੇ ਦਾ ਫੋਨ ਨਹੀਂ ਚੱਕਿਆ।
ਫਿਰ ਕੀ ਕਾਰਨ ਹੈ ਵੀ ਕਾਂਗਰਸ ਦੇ ਵਿੱਚੋਂ ਪਰਿਵਾਰ ਨੇ ਇੰਨਾ ਕੁਝ ਖੱਟਿਆ ਇੰਨੀਆਂ ਪੀੜ੍ਹੀਆਂ ਤੋਂ ਲੈ ਕੇ, ਫਿਰ ਬੀਜੇਪੀ ਜਾ ਕੇ ਕੀ ਸੋਚਿਆ ਉਹਨਾਂ ਕਿ ਮੈਂ ਬੀਜੇਪੀ ਜਾ ਕੇ ਸੀਟ ਲੈ ਕੇ ਜਿੱਤ ਜਾਊਂਗਾ?
ਦੇਖੋ ਜੀ, ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ, ਉਹਨਾਂ ਨੇ ਟਿਕਟ ਉਹਨੂੰ ਦੇਣੀ ਸੀ ਜਿਹੜਾ ਕੰਮ ਕਰੂਗਾ, ਜਿਹੜਾ ਲੋਕਾਂ ਦੇ ਪ੍ਰਤੀ ਆਪਣਾ ਆਪ ਹੰਢਾਊਗਾ, ਲੋਕਾਂ ਦੇ ਨਾਲ ਖੜੂਗਾ। ਹੁਣ ਜਿੱਥੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਉਹਨਾਂ ਟਿਕਟ ਉਹਨਾਂ ਨਹੀਂ ਬਣਦੀ ਇਸ ਵਾਰ, ਟਿਕਟ ਉਹਨਾਂ ਨੂੰ ਨਹੀਂ ਮਿਲ ਸਕਦੀ, ਕੋਈ ਕੰਮ ਕੀਤਾ ਹੋਊ ਤਾਂ ਹੀ ਟਿਕਟ ਮਿਲੂਗੀ।
ਬਿਲਕੁਲ ਠੀਕ।
ਠੀਕ ਆ, ਤਾਂ ਕਰਕੇ he has to jump to BJP.
ਬਾਈ, ਹੁਣ ਰਾਜਾ ਵੜਿੰਗ ਬਾਰੇ ਕੀ ਲੱਗਦਾ ਹੈ, ਕੀ ਇਹਨਾਂ ਦਾ ਵਿਜ਼ਨ ਹੋਊਗਾ, ਕਿਵੇਂ ਦੇ ਮੈਨੀਫੈਸਟੋ, ਕਿਵੇਂ ਦੇ ਇਹਨਾਂ ਦੇ ਦਾਅਵੇ ਹੋਣਗੇ, ਕਿਵੇਂ ਦੇ ਵਾਅਦੇ ਕਰ ਰਹੇ ਆ, ਤੇ ਲੁਧਿਆਣਾ ਨਿਵਾਸੀ ਜੇਕਰ ਇਹਨਾਂ ਨੂੰ ਵੋਟ ਪਾ ਕੇ ਜਿਤਾਉਂਦੇ ਆ ਤਾਂ ਲੋਕ ਸਭਾ ਜਾ ਕੇ ਲੁਧਿਆਣਾ ਵਾਸਤੇ ਕੀ ਕੁਝ ਇਹ ਕਰਨਗੇ?
ਵਿਜ਼ਨ ਤਾਂ ਜੀ ਦੇਖੋ, ਜਿੰਨਾ ਲੁਧਿਆਣੇ ਦਾ ਇਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਾਂ ਸਾਰਾ ਲਾਈਵ ਵੀ ਦੇਖਿਆ, ਉਹਨਾਂ ਦੇ ਚੈਨਲਸ ਤੇ ਵੀ ਦੇਖਿਆ ਆਪਾਂ, ਜਿੰਨੇ ਵੀ ਲੋਕਾਂ ਦੀਆਂ ਦੁੱਖ ਤਕਲੀਫਾਂ ਐਟਲੀਸਟ ਉਹਨਾਂ ਨੇ ਸੁਣੀਆਂ, ਠੀਕ ਆ। ਤੇ ਕਾਂਗਰਸ ਪਾਰਟੀ ਦਾ ਵੈਸੇ ਹੀ ਦਾਅਵਾ ਵੀ ਮਹਿਲਾਵਾਂ ਨੂੰ ਸਾਲ ਦਾ ਲੱਖ ਰੁਪਏ ਦਿੱਤਾ ਜਾਵੇਗਾ, ਤੇ ਉਹ ਦਿੱਤਾ ਵੀ ਜਾਏਗਾ।
ਜਿਹੜੀ ਲੋੜਵੰਦ ਕਿਹੜੀਆਂ ਪਾਰਟੀਆਂ ਤੁਹਾਡੇ ਵਾਸਤੇ ਕੁਝ ਵਧੀਆ ਸੋਚ ਸਕਦੀਆਂ ਨੇ, ਵਧੀਆ ਕਰ ਸਕਦੀਆਂ ਨੇ?
ਜੀ, ਜਿਵੇਂ ਕਿ ਹੁਣ ਲੋਕ ਸਭਾ ਚੋਣਾਂ ਹੋਣੀਆਂ ਨੇ, ਪਾਰਟੀ ਚਾਹੇ ਕੋਈ ਵੀ ਆਵੇ ਜੀ, ਉਸ ਤੋਂ ਕੋਈ ਮਤਲਬ ਨਹੀਂ, ਪਰ ਇਹ ਆਪਣੇ ਆਪਣੇ ਦੇਸ਼ 'ਚ ਤਰੱਕੀ ਦੀ ਕਮੀ ਹੈ ਜੀ। ਮੈਕਸੀਮਮ ਆਪਣੀ ਐਜੂਕੇਸ਼ਨ ਨੂੰ ਲੈ ਕੇ ਸਭ ਤੋਂ ਜ਼ਿਆਦਾ ਜੀ। ਮੰਨ ਲਓ ਜਿਵੇਂ ਕਿ ਹੁਣ ਅੱਜ ਕੱਲ੍ਹ ਦੇਖਦੇ ਜੀ ਪੇਪਰ ਲੀਕ ਹੋ ਜਾਂਦੇ ਨੇ, ਇਹ ਕਿਤੇ ਨਾ ਕਿਤੇ ਜੀ ਇਹ ਰੀਜਨ ਹੈ ਜੀ, ਮੰਨ ਲਓ ਪੋਲੀਟਿਕਸ ਦਾ ਵੀ ਵਿੱਚ ਹੱਥ ਹੁੰਦਾ, ਨਹੀਂ ਤਾਂ ਜੀ ਇੰਨੇ ਪੱਧਰ ਤੇ ਵੱਡੇ ਤੇ ਕੋਈ ਐ ਪੇਪਰ ਲੀਕ ਨਹੀਂ
ਨਹੀਂ ਕਰ ਸਕਦਾ, ਸੱਚ ਹੈ।
ਬਸ ਆਹੀ ਚਾਹੁੰਦੇ ਜੀ, ਮੰਨ ਲਓ ਸਿੱਖਿਆ 'ਚ ਸੁਧਾਰ ਹੋਵੇ ਤੇ ਵੱਧ ਤੋਂ ਵੱਧ ਮੰਨ ਲਓ ਆਪਣੇ ਜਿਵੇਂ ਜ਼ਿਲ੍ਹਿਆਂ 'ਚ ਲਾਇਬ੍ਰੇਰੀਆਂ ਖੋਲ੍ਹੀਆਂ ਜਾਣ ਸਾਂਝੀਆਂ। ਕਈ ਗਰੀਬ ਬੱਚੇ ਹੁੰਦੇ ਨੇ ਜਿਹੜੇ ਕਿ ਕਿਤਾਬਾਂ ਅਫੋਰਡ ਨਹੀਂ ਕਰ ਸਕਦੇ।
ਸੱਚ ਹੈ, ਬਿਲਕੁਲ।
ਤੇ ਜ਼ਿਲ੍ਹੇ ਵਿੱਚ ਇੱਕ ਲਾਇਬ੍ਰੇਰੀ ਪੱਕਾ ਹੀ ਹੋਣੀ ਚਾਹੀਦੀ ਜੀ, ਬਹੁਤ ਵੱਡੇ ਪੱਧਰ ਤੇ, ਜਿਹਦੇ ਵਿੱਚ ਆਪਣੀ ਹਰੇਕ ਪ੍ਰਕਾਰ ਦੀ ਕਿਤਾਬ ਮਿਲੇ। ਤੇ ਬਾਕੀ ਜਿਵੇਂ ਕਿ ਹੁਣ ਫੀਸਾਂ ਨੇ ਜੀ, ਹੁਣ ਕਈਆਂ ਦੀ ਤਾਂ ਡੇਢ ਡੇਢ ਲੱਖ ਵੀ ਫੀਸ ਹੈ ਜੀ ਇੱਕ ਸਮੈਸਟਰ ਦੀ, 6 ਮਹੀਨਿਆਂ ਦੀ।
ਸਹੀ ਹੈ, ਸਹੀ ਹੈ।
ਤੇ ਮਾੜਾ ਧੇੜਾ ਜਵਾਕ ਪੜ੍ਹ ਨਹੀਂ ਸਕਦਾ।
ਅਫੋਰਡੇਬਿਲਟੀ ਹੈ, ਜੇ ਆਪਾਂ ਇਨ ਨਟਸ਼ੈਲ ਗੱਲ ਕਰੀਏ ਤਾਂ ਜਿਹੜੀ ਸਟੱਡੀ ਹੈ, ਹੱਕ ਹਰੇਕ ਦਾ ਇੱਕ ਰਾਈਟ ਬਣਦਾ, ਰਾਈਟ ਟੂ ਐਜੂਕੇਸ਼ਨ, ਪਰ ਇਹ ਅਫੋਰਡੇਬਿਲਟੀ ਹਰ ਕਿਸੇ ਤੋਂ ਨਹੀਂ ਹੁੰਦੀ। ਸੋ ਸਰਕਾਰ ਨੂੰ ਇਸ ਪੜ੍ਹਾਈ ਤੇ ਫੀਸਾਂ ਤੇ ਕਿਤੇ ਨਾ ਕਿਤੇ ਇੱਕ ਲਗਾਮ ਲਗਾਉਣੀ ਚਾਹੀਦੀ ਹੈ, ਕਹਿਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ, ਆਹੀ ਕਹਿਣਾ ਚਾਹੁੰਦੇ, ਕਿਉਂਕਿ ਮਾੜਾ ਧੇੜਾ ਬੱਚਾ ਪੜ੍ਹ ਨਹੀਂ ਸਕਦਾ ਅੱਜ ਦੇ ਜ਼ਮਾਨੇ 'ਚ ਕਿਤਾਬਾਂ।
ਜਿਹੜਾ ਕੋਈ ਡਿਜ਼ਰਵਿੰਗ ਹੈ ਵੀ ਹੈ, ਲਾਇਕ ਸਟੂਡੈਂਟ ਹੈ ਵੀ ਹੈ, ਪਰ ਪੈਸਿਆਂ ਦੀ ਕਮੀ ਕਰਕੇ ਕਿਤੇ ਪਿੱਛੇ ਰਹਿ
ਪੜ੍ਹ ਨਹੀਂ ਸਕਦਾ। ਇਹ ਤਾਂ ਜੀ ਮੇਰੇ ਆਪਣੇ ਅੱਖਾਂ ਦੇ ਸਾਹਮਣੇ ਵੀ ਸਾਡੇ ਗਲੀ ਮੁਹੱਲੇ 'ਚ ਨਹੀਂ।
ਲਾਈਵ ਐਗਜ਼ਾਮਪਲ।
ਲਾਈਵ ਐਗਜ਼ਾਮਪਲ ਹੀ ਹੈ ਜੀ। ਮੰਨ ਲਓ ਕਿਤਾਬਾਂ ਬਹੁਤ ਮਹਿੰਗੀਆਂ ਹੋ ਗਈਆਂ ਜੀ।
ਬਹੁਤ ਮਹਿੰਗੀਆਂ।
ਬਹੁਤ ਮਹਿੰਗੀਆਂ, ਨਹੀਂ ਕਰ ਸਕਦਾ ਜੀ ਅੱਜ ਕੱਲ੍ਹ।
ਠੀਕ ਹੈ। ਸੋ ਬਾਈ ਜੀ, ਪੜ੍ਹਾਈ ਦੇ ਨਾਲ ਨਾਲ ਜੇ ਮੈਡੀਕਲ ਫੈਸਿਲਿਟੀਆਂ ਦੀ ਗੱਲ ਕਰੀਏ ਤਾਂ ਲੱਗਦਾ ਵੀ ਪੰਜਾਬ ਨੂੰ ਜਾਂ ਵੱਡੇ ਸ਼ਹਿਰਾਂ ਨੂੰ ਏਮਸ, ਪੀਜੀਆਈ ਵਰਗੇ ਹੋਰ ਹਸਪਤਾਲ ਚਾਹੀਦੇ ਨੇ, ਕਿਵੇਂ?
ਜਿਹੜਾ ਆਪਣਾ ਇਨਕਮ, ਮਤਲਬ ਜਿਹੜਾ ਟੈਕਸ ਹੁੰਦਾ, ਗਵਰਨਮੈਂਟ ਟੈਕਸ ਲੱਗਦਾ ਜਿਹੜਾ ਪੜ੍ਹਾਈ ਤੇ, ਉਹ ਬਹੁਤ ਜ਼ਿਆਦਾ ਲੱਗ ਰਿਹਾ, ਜਿਹੜਾ ਕਿ ਨਹੀਂ ਲੱਗਣਾ ਚਾਹੀਦਾ। ਹੋਰਾਂ ਦੇਸ਼ਾਂ ਦੇ ਵਿੱਚ ਸਟੱਡੀ ਟੈਕਸ ਨਹੀਂ ਹੈਗਾ, ਆਪਣੇ ਇੱਥੇ ਸਟੱਡੀ ਟੈਕਸ ਹੀ ਲੱਗਦਾ ਪਿਆ ਜੀ।
ਬਿਲਕੁਲ ਠੀਕ।
ਹੈ ਨਾ ਜੀ? ਤੋ ਫਿਰ ਪੜ੍ਹਾਈ ਤਾਂ ਆਪਣੇ ਆਪ ਹੀ ਮਹਿੰਗੀ ਹੋ ਗਈ।
ਸਸਤਾ ਮਿਲ ਜਾਂਦਾ, ਸਟੱਡੀ ਲੋਨ ਜਲਦੀ ਮਿਲਦਾ।
ਹਾਂਜੀ, ਉਹ ਵੀ ਗੱਲ ਹੈ ਜੀ। ਦੇਖੋ, ਸਟੱਡੀ ਲੋਨ ਤੇ ਆਪਾਂ ਮਤਲਬ ਜੇ ਆਪਾਂ ਸਟੱਡੀ ਦੀ ਗੱਲ ਕਰੀਏ, ਜੇ ਟੈਕਸ ਆਪਾਂ ਦੇ ਕੇ ਪੜ੍ਹਾਈ ਕਰਨੀ ਆ, ਫਿਰ ਤਾਂ ਪੜ੍ਹਾਈ ਕਰਨ ਦਾ ਵੀ ਕੀ ਫਾਇਦਾ ਜੀ?
ਬਿਲਕੁਲ ਠੀਕ।
ਆਪਾਂ ਪੜ੍ਹਦੇ ਹਾਂ ਜੀ, ਆਪਣੀ ਟੈਕਸ ਫ੍ਰੀ ਹੋ ਸਕੇ, ਆਪਣਾ ਦੇਸ਼ ਨੂੰ ਆਪਾਂ ਆਜ਼ਾਦ ਕਰ ਸਕੀਏ, ਹੋਰ ਇਕਨੋਮੀ ਆਪਣੀ ਉੱਤੇ ਜਾਵੇ, ਜੀਡੀਪੀ ਵਧੇ, ਪਰ ਆਪਾਂ ਜੀ ਟੈਕਸ ਜਮਾ ਬੇਸਿਕ ਚੀਜ਼ਾਂ ਤੇ ਲਾ ਰੱਖਿਆ, ਇਹ ਚੀਜ਼ਾਂ ਠੀਕ ਨਹੀਂ ਹੈਗੀਆਂ।
ਬਾਈ, ਕੀ ਉਮੀਦ ਕਰਦੇ ਹੋ ਕਿ ਨਵੀਆਂ ਸਰਕਾਰਾਂ, ਨਵੀਆਂ ਪਾਰਟੀਆਂ, ਚਾਹੇ ਪੜ੍ਹਾਈ ਲਿਖਾਈ ਹੈ, ਮੈਡੀਕਲ ਫੈਸਿਲਿਟੀਆਂ ਨੇ, ਕੋਈ ਵੱਡੇ ਏਅਰਪੋਰਟ ਨੇ, ਹਾਈਵੇ ਪ੍ਰੋਜੈਕਟਸ ਨੇ, ਕਿਹੜੀ ਕਿਹੜੀ ਚੀਜ਼ਾਂ ਲੋਕ ਸਭਾ ਜਾ ਕੇ ਐਮਪੀ ਤੁਹਾਡੀ ਆਵਾਜ਼ ਬਣਨ ਤਾਂ ਕਿ ਤੁਹਾਡਾ ਕੋਈ ਸੁਧਾਰ ਹੋ ਸਕੇ?
ਬਾਈ ਯਾਰ, ਸਭ ਤੋਂ ਪਹਿਲੇ ਤੇ ਗੱਲ ਇੱਦਾਂ ਆ ਕਿ ਮੈਂ ਹੁਸ਼ਿਆਰਪੁਰ ਤੋਂ। ਠੀਕ ਹੈ। ਤੇ ਹੁਸ਼ਿਆਰਪੁਰ ਦੀ ਜੇ ਗੱਲ ਕੀਤਾ ਜਾਵੇ, ਪ੍ਰੈਜ਼ੈਂਟ ਸਿਨੈਰੀਓ ਇਹ ਆ ਕਿ ਆਪ ਪਾਰਟੀ ਦਾ ਉੱਥੇ ਬੋਲਬਾਲਾ ਤੇ ਆਪਾਂ ਵੀ ਕਿਤੇ ਨਾ ਕਿਤੇ ਇਹ ਚਾਹਾਂਗੇ ਕਿ ਪਾਰਟੀ ਜਿਹੜੀ ਮਰਜ਼ੀ ਆਵੇ, ਸੁਧਾਰ ਇੱਕ ਵਾਰੀ ਜ਼ਰੂਰ ਹੋਣਾ ਚਾਹੀਦਾ।
ਗੱਲਬਾਤ ਕਰਦੇ ਹਾਂ ਨੌਜਵਾਨ ਪੜ੍ਹੀ ਲਿਖੀ ਲੜਕੀਆਂ ਦੇ ਨਾਲ, ਕਿਉਂਕਿ ਹੁਣ ਵੋਟ ਦੇ ਵਿੱਚ ਬਰਾਬਰ ਯੋਗਦਾਨ ਪਾਉਂਦੀਆਂ ਨੇ, ਇੱਕ ਪਰਸੈਂਟੇਜ ਇਹਨਾਂ ਦਾ ਵੀ ਪੂਰਾ ਅੱਛਾ ਹੈ। ਕਿਵੇਂ ਲੱਗਦਾ ਜੀ, being a lady, being a woman, ਕੀ ਕੀ ਤੁਹਾਡੇ ਅਰਮਾਨ ਨੇ, ਕੀ ਆਪਣਾ ਪੰਜਾਬ ਜਾਂ ਲੁਧਿਆਣਾ ਕਿਵੇਂ ਦਾ ਰਵੇ ਲੇਡੀਜ਼ ਵਾਸਤੇ, ਸੇਫਟੀ ਨੂੰ ਲੈ ਕੇ, ਸਿਕਿਉਰਿਟੀ ਨੂੰ ਲੈ ਕੇ ਕੀ ਕੰਸਰਨਸ ਰਹਿਣ, ਕਿਵੇਂ ਦੀ ਜਿਹੜੀ ਪਾਰਟੀਆਂ ਨੇ ਕਿਹੜੇ ਕਿਹੜੇ ਵਿਜ਼ਨਸ ਲੈ ਕੇ ਆਉਣ ਜਾਂ ਕਿਹੜੇ ਕਿਹੜੇ ਜਿਹੜੇ ਮੁੱਦੇ ਨੇ ਉਹ ਤੁਹਾਡਾ ਲੁਧਿਆਣੇ ਤੋਂ ਲੋਕ ਸਭਾ ਕੋਈ MP ਜਿੱਤ ਕੇ ਜਿਹੜਾ ਜਾਵੇ ਤਾਂ ਕਿਹੜੇ ਕਿਹੜੇ ਮੁੱਦਿਆਂ ਤੇ, ਚਾਹੇ ਮੈਡੀਕਲ ਹੈ, ਐਜੂਕੇਸ਼ਨ ਹੈ, ਹੈਲਥ ਫੈਸਿਲਿਟੀ ਹੈ, ਉਹਨਾਂ ਤੇ ਗੱਲ ਕਰੇ। ਸਮ ਅਪ ਕਰੋ।
I think so ਜਿਹੜੀ ਪਾਰਟੀ ਵਿਨ ਕਰਦੀ ਆ, ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ ਚਾਹੀਦੀਆਂ ਨੇ, because most of the students are going abroad for the higher studies. ਇੱਥੇ ਅਨਐਮਪਲੋਇਮੈਂਟ ਬਹੁਤ ਹੋ ਚੁੱਕੀ ਆ। ਲਾਈਕ ਅਸੀਂ ਵੀ ਇੱਥੇ ਸਟੱਡੀ ਕਰਦੇ ਆ, ਪਲੇਸਮੈਂਟਸ ਹੁੰਦੀਆਂ ਨੇ, but the package is so less.
ਮਤਲਬ ਇੱਕ ਉਹ ਕਹਿੰਦੇ ਨਾ ਵੈਲਿਊ ਫਾਰ ਮਨੀ ਚੀਜ਼ ਹੋਣੀ, ਉਹ ਨਹੀਂ ਬਣਦੀ ਚੀਜ਼ ਨਾ, ਵਰਥ ਨਹੀਂ ਹੁੰਦਾ ਬੰਦੇ ਦਾ। ਠੀਕ ਹੈ, ਵਰਥ ਨਹੀਂ ਪੈਂਦਾ।
ਜਿਵੇਂ ਅਸੀਂ ਇੱਥੇ ਸਟੱਡੀ ਕਰਦੇ ਹਾਂ, ਕਿੰਨੇ ਕਿੰਨੇ ਲੱਖ ਲੱਗਦਾ ਸਾਡੀ ਸਟੱਡੀ ਦੇ ਉੱਤੇ।
ਸਾਲ ਲੱਗਦੇ ਨੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸਾਲ।
ਕਿੰਨੇ ਕਿੰਨੇ ਲੱਖ ਲੱਗਦਾ, ਬਟ ਜਿਹੜੀਆਂ ਸਾਨੂੰ ਜੌਬ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਓਨਾ ਪੈਕੇਜ ਨਹੀਂ ਹੁੰਦਾ। ਫਿਰ ਪੇਰੈਂਟਸ ਵੀ ਫੀਲ ਕਰਦੇ ਆ ਕਿ
ਹਤਾਸ਼ ਹੋ ਜਾਂਦੇ ਨੇ ਕਿਤੇ ਨਾ ਕਿਤੇ ਵੀ ਅਸੀਂ ਆਪਣੀ ਹਾਰਡ ਅਰਨਡ ਮਨੀ ਲਾਈ ਹੈ ਤਾਂ ਵੀ ਗੱਲ ਨਹੀਂ ਬਣ ਰਹੀ। ਜੇ ਮੈਡੀਕਲ ਫੈਸਿਲਿਟੀ ਦੀ ਗੱਲ ਕਰੀਏ ਤਾਂ ਲੱਗਦਾ ਕਿ ਲੁਧਿਆਣੇ ਵਰਗੇ ਵੱਡੇ ਸ਼ਹਿਰ ਨੂੰ ਏਮਸ, ਪੀਜੀਆਈ ਵਰਗੇ ਹਸਪਤਾਲਾਂ ਦੀ ਲੋੜ ਹੈ, ਲੱਗਦਾ ਮਹਿਸੂਸ ਹੁੰਦਾ?
ਹਾਂਜੀ, I think so ਵੀ ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਹੋਰ ਵਧੀਆ ਕ੍ਰੀਏਟ ਕਰਨੀਆਂ ਚਾਹੀਦੀਆਂ ਨੇ ਕਿ ਲਾਈਕ ਆਪਾਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਹਨਾ, ਉਹ ਪਹਿਲਾਂ ਹਸਪੀਟਲ ਜਾਂਦੇ ਨੇ ਕਿ ਪਹਿਲਾਂ ਕੀ ਕਹਿੰਦੇ ਕਿ ਨਹੀਂ, ਪੇਮੈਂਟ ਕਰਾਓ।
ਹਾਂ, ਪਹਿਲਾਂ 1000 50-50 ਹਜ਼ਾਰ, ਲੱਖ ਲੱਖ ਜਮ੍ਹਾਂ ਕਰਾਓ।
ਪੇਮੈਂਟ ਕਰਾਓ।
ਹਰ ਕੋਈ ਪਰਿਵਾਰ ਅਫੋਰਡ ਨਹੀਂ ਕਰ ਪਾਉਂਦਾ ਚੀਜ਼ਾਂ ਨੂੰ।
ਹਾਂਜੀ, ਉਹਨਾਂ ਨੂੰ ਥੋੜਾ ਜਿਹਾ ਇਹਦੇ
ਠੀਕ ਹੈ, ਤੇ ਜੇ ਆਪਾਂ ਐਜੂਕੇਸ਼ਨ ਫੈਸਿਲਿਟੀ ਦੀ ਗੱਲ ਕਰੀਏ ਤਾਂ ਲੱਗਦਾ ਵੀ ਜਿਹੜੀ ਐਜੂਕੇਸ਼ਨ ਥੋੜੀ ਇਹ ਵੀ ਸਸਤੀ ਹੋਣੀ ਚਾਹੀਦੀ ਹੈ? ਕਾਫੀ ਕੋਸਟਲੀ ਐਜੂਕੇਸ਼ਨ ਹੋਈ ਹੋਈ ਅੱਜ ਕੱਲ੍ਹ।
ਹਾਂਜੀ, ਕਹਿ ਸਕਦੇ ਹਾਂ, ਬਟ ਐਜੂਕੇਸ਼ਨ ਮੈਨੂੰ ਨਹੀਂ ਲੱਗਦਾ ਵੀ ਜਿਸ ਹਿਸਾਬ ਨਾਲ ਅੱਜ ਕੱਲ੍ਹ ਜੋ ਕੁਝ ਹੋ ਰਿਹਾ, ਐਜੂਕੇਸ਼ਨ ਦੀ ਉਹ ਫੀਸਿਸ ਘੱਟ ਕਰਨਗੇ, ਮੈਨੂੰ ਨਹੀਂ ਲੱਗਦਾ।
ਠੀਕ ਹੈ, ਜੇਕਰ ਆਪਾਂ ਹੋਰ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ ਲੱਗਦਾ ਕੋਈ ਏਅਰਪੋਰਟ ਜਾਂ ਹਾਈਵੇਜ਼ ਜਾਂ ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਨੇ ਇਹੋ ਜਿਹੇ ਲੁਧਿਆਣੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਕੁਝ?
ਹਾਂਜੀ, I think so ਵੀ ਉਹਨਾਂ ਨੂੰ ਰੋਡਸ ਵਧੀਆ ਤਰੀਕੇ ਨਾਲ ਕ੍ਰੀਏਟ ਕਰਨੀਆਂ ਚਾਹੀਦੀਆਂ ਨੇ। ਉਹ ਕ੍ਰੀਏਟ ਕਰਦੇ ਨੇ, ਬਟ ਥੋੜੇ ਟਾਈਮ ਬਾਅਦ ਉਹ ਡੈਮੇਜ ਹੋ ਜਾਂਦੀਆਂ ਨੇ।
ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵਧਿਆ ਹੋਇਆ, ਆਬਾਦੀ ਬਹੁਤ ਵਧੀ ਹੋਈ ਹੈ। ਤੁਸੀਂ ਗੱਲ ਕੀਤੀ ਸੀ ਕਿ ਇੰਪਲੋਇਮੈਂਟ ਨੂੰ ਲੈ ਕੇ, ਕੀ ਲੱਗਦਾ ਇੰਪਲੋਇਮੈਂਟ ਲਈ ਆਪਣੇ ਅਨਇੰਪਲੋਇਮੈਂਟ ਹੈ ਉਹ ਵੱਡਾ ਕਾਰਨ ਹੈ ਕਿ ਅੰਡਰ ਇੰਪਲੋਇਮੈਂਟ? ਕਈ ਜਿਹੜੇ ਡਿਜ਼ਰਵਿੰਗ ਨੇ ਕੰਮ ਉਹਨਾਂ ਨੂੰ ਪ੍ਰੋਪਰ ਨਹੀਂ ਫੁੱਲ ਟਾਈਮ ਮਿਲ ਪਾ ਰਿਹਾ, ਅੰਡਰ ਇੰਪਲੋਇਮੈਂਟ ਇਹ ਵੀ ਇੱਕ ਵੱਡਾ ਰੀਜ਼ਨ ਸਮਝਦੇ ਹੋ?
I think so both, I think so both. ਹੁਣ ਤੁਸੀਂ ਇੱਥੇ ਦੇਖੋਗੇ PAU ਦੇ ਵਿੱਚ ਮੋਸਟ ਆਫ the students ਇੱਥੇ ਸਟੱਡੀ ਵੀ ਕਰਦੇ ਆ, ਬਟ ਜ਼ਿਆਦਾਤਰ ਬੱਚੇ ਇੱਥੇ ਕੰਪੀਟੀਟਿਵ ਐਗਜ਼ਾਮਸ ਦੀ ਪ੍ਰੈਪਰੇਸ਼ਨ ਕਰਦੇ ਆ, because ਉਹਨਾਂ ਨੂੰ ਪਤਾ ਕਿ ਜੇ ਸਾਨੂੰ ਪੈਕੇਜ ਮਿਲਿਆ, ਹਨਾ, ਪੈਕੇਜ ਗੁੱਡ ਨਾ ਮਿਲਿਆ ਜਾਂ ਸਾਨੂੰ ਗਵਰਨਮੈਂਟ ਜੌਬ ਨਾ ਮਿਲੀ, ਸੌਰੀ, ਉਹਨਾਂ ਨੂੰ ਘੱਟ ਪੈਕੇਜ ਮਿਲਿਆ, ਹਨਾ, ਮਤਲਬ ਕਿ ਜਿਹੜੇ ਅਕੋਰਡਿੰਗਲੀ ਉਹ ਪੜ੍ਹਦੇ ਆ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਜੌਬ ਦੀ ਉਨੀ ਸੈਲਰੀ ਨਹੀਂ ਮਿਲੀ।
ਬਿਲਕੁਲ ਠੀਕ ਹੈ।
ਹਨਾ, ਫਿਰ ਉਹ ਨਿਰਾਸ਼ ਹੋ ਜਾਂਦੇ ਆ।
ਮਤਲਬ ਜਿੰਨਾ ਕੁ ਉਹਨਾਂ ਨੇ ਇਨਪੁਟ ਲਾਇਆ, ਜੇ ਉਹਨਾਂ ਦਾ ਆਊਟਪੁੱਟ ਹੀ ਨਾ ਨਿਕਲਿਆ।
ਹਾਂਜੀ, ਫਿਰ ਉਹ ਕੰਪੀਟੀਟਿਵ ਐਗਜ਼ਾਮਸ
4-5 ਸਾਲ ਪੜ੍ਹ ਕੇ, ਲੱਖਾਂ ਰੁਪਏ ਲਾ ਕੇ ਜੇ ਮਹਿਜ਼ ਕੁਝ ਹਜ਼ਾਰ ਹੀ ਕਮਾਉਣੇ ਆ ਤਾਂ ਉਸ ਸਵਾਦ ਨਹੀਂ ਰਹਿੰਦਾ।
ਹਾਂਜੀ।
ਤੁਸੀਂ ਨਟਸ਼ੈਲ 'ਚ ਇਹ ਕਹਿਣਾ ਚਾਹੁੰਦੇ ਹੋ?
ਹਾਂਜੀ।
ਚਲੋ।
ਤੇ ਜਿੰਨੇ ਮਤਲਬ ਇੱਥੇ ਜਿੰਨੇ ਆਪਾਂ ਪ੍ਰੈਪਰੇਸ਼ਨ ਕਰਦੇ ਆ ਬੱਚੇ, ਬਟ ਉਹਨੀਆਂ ਸੀਟਸ ਨਹੀਂ ਹੁੰਦੀਆਂ ਗਵਰਨਮੈਂਟ ਐਗਜ਼ਾਮਸ ਦੀਆਂ, ਜਿੰਨੇ ਬੱਚੇ ਪੇਪਰ ਫਿਲ ਕਰਦੇ ਆ, ਉਹਨਾਂ ਨੂੰ ਥੋੜ੍ਹੀਆਂ ਸੀਟਸ ਇਨਕਰੀਜ਼ ਕਰਨੀਆਂ ਚਾਹੀਦੀਆਂ ਨੇ।
ਠੀਕ ਹੈ।
ਹਾਂਜੀ।
ਗੱਲਬਾਤ ਕਰਦੇ ਹਾਂ ਕੁਝ ਨੌਜਵਾਨ ਵੋਟਰਸ ਦੇ ਨਾਲ। ਕਹਿੰਦੇ ਆ ਨੌਜਵਾਨੀ ਕਿਸੇ ਸੂਬੇ ਦੀ, ਕਿਸੇ ਸ਼ਹਿਰ ਦੀ ਬੈਕਬੋਨ ਹੁੰਦੀ ਹੈ, ਕਿਸੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਬਾਈ ਜੀ, ਕੀ ਲੱਗਦਾ ਦੇਸ਼ ਕਿੱਧਰ ਨੂੰ ਜਾ ਰਿਹਾ, ਕੀ ਹਾਲਾਤ ਨੇ ਇਸ ਵਕਤ? ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਅਖੀਰਲੇ ਚਰਨ ਦੀਆਂ ਚੋਣਾਂ ਹੋਣੀਆਂ ਲੁਧਿਆਣੇ ਦੀਆਂ, ਪੰਜਾਬ ਦੇ ਵਿੱਚ। ਕਿਵੇਂ ਲੱਗਦਾ ਲੁਧਿਆਣੇ 'ਚ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਜਾਂ ਕਿਹੜੇ ਕਿਹੜੇ ਪ੍ਰੋਜੈਕਟ ਅਜਿਹੇ ਲੈ ਕੇ ਆਉਣ ਜੋ ਤੁਹਾਡੀ ਵੋਟ ਦੇ ਹੱਕਦਾਰ ਬਣਨ?
ਦੇਖੋ ਜੀ, ਆਪਾਂ ਤਾਂ ਬਿਲੋਂਗ ਕਰਦੇ ਹਾਂ ਕਿਸਾਨੀ ਫੈਮਿਲੀ ਤੋਂ। ਆਪਣਾ ਤਾਂ ਇੱਕੋ ਹੀ ਮੁੱਦਾ, ਸਾਨੂੰ ਸਾਡੇ ਕਿਸਾਨਾਂ ਨੂੰ ਸਾਡੇ ਹੱਕ ਦਿੱਤੇ ਜਾਣ, MSP ਦਿੱਤੀ ਜਾਵੇ। ਜਿੱਦਾਂ ਫਿਲਹਾਲ ਸਿਰਫ ਕਣਕ ਚੌਲਾਂ ਦੇ ਉੱਪਰ ਆ, ਤੁਹਾਨੂੰ ਵੀ ਪਤਾ ਪੰਜਾਬ ਦੇ ਹਾਲਾਤ, ਆਉਣ ਵਾਲੇ 5-6 ਸਾਲਾਂ ਦੇ ਵਿੱਚ ਪਾਣੀ ਪੰਜਾਬ ਦਾ ਜਮਾਂ ਖਤਮ ਹੋ ਜਾਣਾ। ਤਾਂ ਕਰਕੇ ਸਾਨੂੰ ਮੱਕੀ ਜਾਂ ਹੋਰ ਜਿਹੜੀਆਂ ਸਬਜ਼ੀਆਂ, ਗੰਨਾ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਵੀ MSP ਚਾਹੀਦਾ, ਤਾਂ ਜੋ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਭਲਾ ਹੋ ਸਕੇ, ਪੰਜਾਬ ਦਾ ਵੀ ਭਲਾ ਹੋ ਸਕੇ। ਆਪਣਾ ਜਿਹੜਾ ਵਾਤਾਵਰਨ ਆ, ਉਹ ਜੇ ਪਾਣੀ ਖਤਮ ਹੋ ਗਿਆ ਤਾਂ ਫਿਰ ਆਪਾਂ ਨਾ ਕੋਈ ਸਬਜ਼ੀ ਪੈਦਾ ਕਰ ਸਕਦੇ ਹਾਂ, ਨਾ ਆਪਾਂ ਨੂੰ ਪੀਣ ਜੋਗਾ ਪਾਣੀ ਵੀ ਨਹੀਂ ਬਚਣਾ। ਹਰਿਆਣੇ ਦੇ ਹਾਲਾਤਾਂ ਨਾਲ ਆਪਾਂ ਜਾਣਕਾਰ ਹੈਗੇ ਹੀ ਆ ਸਾਰੇ। ਤਾਂ ਮੈਂ ਤਾਂ ਇਸ ਗੱਲ ਦੇ ਉੱਪਰ ਆ ਕਿ ਹਾਂ, ਆਪਾਂ ਨੂੰ ਦੂਜੇ ਦਾਲਾਂ ਸਬਜ਼ੀਆਂ ਦੇ ਉੱਪਰ ਵੀ MSP ਮਿਲੇ, ਤਾਂ ਜੋ ਸਾਡਾ ਕਿਸਾਨਾਂ ਦਾ ਜੋ ਖਰਚਾ ਅਸੀਂ ਉਸ ਉੱਪਰ ਲਾਉਂਦੇ, ਉਹ ਵੀ ਸਾਡਾ ਪੂਰਾ ਹੋ ਸਕੇ, ਤਾਂ ਜੋ ਬਾਕੀ ਲੋਕਾਂ ਨੂੰ ਵੀ ਫਾਇਦਾ ਹੋ ਸਕੇ ਇਸ ਚੀਜ਼।
ਬਈ ਤੇ ਕੀ ਲੱਗਦਾ ਕਿਹੜੀਆਂ ਵੱਡੀਆਂ ਪਾਰਟੀਆਂ ਜੋ ਤੁਹਾਡੀ ਵੋਟ ਦਾ ਹੱਕਦਾਰ ਬਣਦੀਆਂ ਨੇ ਜਾਂ ਵੱਡੀ ਪਾਰਟੀਆਂ ਅਜੇ ਕੋਈ ਫੈਸਲੇ ਤੁਹਾਡੇ ਕਿਸਾਨਾਂ ਦੇ ਹੱਕ 'ਚ ਲੈ ਸਕਦੀਆਂ ਨੇ, ਕੀ ਸਮਝ ਆਉਂਦਾ ਹੈ?
ਦੇਖੋ ਜੀ, ਫਿਲਹਾਲ ਦੀ ਘੜੀ ਤਾਂ ਮੋਦੀ ਸਰਕਾਰ ਆ। ਅਸੀਂ ਮੋਦੀ ਸਰਕਾਰ ਤੋਂ ਜਮਾਂ ਹੀ ਅੱਕ ਚੁੱਕੇ ਹਾਂ। ਮੈਂ ਸਿੱਧਾ ਮੂੰਹ ਤੇ ਕਹਿੰਦਾ ਜਿਹੜੀ ਗੱਲ ਹੈਗੀ, ਕਿਉਂਕਿ ਸਾਨੂੰ ਕਿਸਾਨਾਂ ਨੂੰ 1% ਵੀ ਫਾਇਦਾ ਨਹੀਂ ਹੋਇਆ ਮੋਦੀ ਸਰਕਾਰ ਤੋਂ। ਸਾਡੇ ਕਿਸਾਨ ਵੀਰ ਹੈ ਨਾ ਧਰਨਿਆਂ 'ਤੇ ਬੈਠੇ ਰਹਿੰਦੇ, ਉਹਨਾਂ ਨੂੰ ਡੰਡੇ ਮਾਰ ਮਾਰ ਉਠਾਇਆ ਜਾਂਦਾ, ਉਹਨਾਂ ਨੂੰ ਪੰਜਾਬ ਦੇ ਬਾਰਡਰ ਤੋਂ ਪਾਰ ਨਹੀਂ ਜਾਣ ਦਿੱਤਾ ਜਾ ਰਿਹਾ, ਹੈ ਨਾ।
ਪਰ ਜਿਹੜੇ 10 ਸਾਲ ਇੱਥੇ MP ਰਹੇ ਆ ਪਹਿਲਾਂ ਕਾਂਗਰਸ ਵੱਲੋਂ, ਰਵਨੀਤ ਸਿੰਘ ਬਿੱਟੂ, ਚੰਗਾ ਪਰਿਵਾਰ ਹੈ ਉਹਨਾਂ ਦਾ, ਪੋਲੀਟੀਕਲ ਪਰਿਵਾਰ ਹੈ, ਉਹ ਤੁਹਾਨੂੰ BJP 'ਚ ਗਏ ਨੇ। ਉਹ ਕਹਿੰਦੇ ਜੋ ਕੁਝ ਕਹਿੰਦੇ ਕਰਨਾ ਮੋਦੀ ਨੇ ਹੀ ਕਰਨਾ ਹੈ, ਜੋ ਚੰਗਾ ਕੀਤਾ ਕਿਸਾਨਾਂ ਦਾ ਰਵਨੀਤ ਬਿੱਟੂ ਕਹਿੰਦੇ ਮੋਦੀ ਕਰਦਾ ਪਿਆ, ਹੁਣ ਤੁਹਾਡੀ ਭਾਸ਼ਾ ਬੋਲਦੇ ਆ ਉਹ।
ਨਾ ਜੀ ਨਾ, ਆਪਾਂ ਤਾਂ ਇਸ ਜਿਹੜੀ ਚੀਜ਼ ਦੇ ਆਪਾਂ ਖਿਲਾਫ ਹਾਂ, ਸ਼ਰੇਆਮ ਖਿਲਾਫ ਹਾਂ, ਸਾਨੂੰ ਮੋਦੀ ਸਰਕਾਰ ਨਹੀਂ ਚਾਹੀਦੀ ਇੱਥੇ।
ਠੀਕ ਹੈ, ਮਤਲਬ ਰਵਨੀਤ ਬਿੱਟੂ ਦੀ ਗੱਲਾਂ ਹੀ ਨੇ।
ਹਾਂਜੀ।
ਬਾਈ ਜੀ, ਬਾਈ ਕਿਵੇਂ ਲੱਗਦਾ ਜੀ, ਕੀ ਮਾਹੌਲ ਹੈ, ਕਿਹੜੀਆਂ ਪਾਰਟੀਆਂ ਕੋਈ ਤੁਹਾਡੇ ਵਾਸਤੇ ਵਧੀਆ ਕਰ ਸਕਦੀਆਂ ਨੇ, ਤੁਹਾਡੀ ਸੋਚੀ ਸਮਝ ਨੂੰ ਆਪਣੇ ਸਮਝ ਪੈਂਦੀਆਂ ਨੇ ਵੀ ਹਾਂ ਇਹ ਪਾਰਟੀ ਕੋਈ ਇਹਦਾ ਉਮੀਦਵਾਰ ਆਵੇ ਅੱਗੇ, ਤੁਸੀਂ ਉਹਨੂੰ ਵੋਟ ਪਾਓ ਤੇ ਬਣ ਕੇ ਤੁਹਾਡੇ ਸ਼ਹਿਰ ਲਈ ਕੋਈ ਚੰਗਾ ਡਿਵੈਲਪਮੈਂਟ ਕਰ ਸਕੇ?
ਹਾਂਜੀ, ਜਿਵੇਂ ਬਾਈ ਜੀ ਨੇ ਕਿਹਾ ਕਿਸਾਨਾਂ ਦੇ ਹੱਕ ਲਈ ਮਤਲਬ ਕੋਈ ਆਪਾਂ ਨੂੰ ਨਹੀਂ ਮਿਲਿਆ, ਆਪਾਂ ਵੀ ਦੇਖਿਆ ਪਿੱਛੇ ਕਿੰਨੇ ਸਾਲ ਆਪਣੇ ਤੇ ਧਰਨਾ ਚੱਲਦਾ ਰਿਹਾ ਬਾਰਡਰ ਤੇ, ਹਨਾ, ਹੁਣ ਵੀ ਪਿੱਛੇ ਜੇ ਚੱਲਦਾ ਰਿਹਾ, ਅੰਬਾਲੇ ਕੋਲ ਬੈਠੇ ਰਹੇ ਕਿਸਾਨ। ਤੇ ਅਸੀਂ ਵੀ ਉਹੀ ਹੱਕ 'ਚ ਆ ਵੀ ਹੁਣ ਦੂਜਿਆਂ ਨੂੰ ਵੀ ਮੌਕਾ ਦਿੱਤਾ ਜਾਵੇ। ਅਸੀਂ ਦੇਖ ਲਿਆ ਮੋਦੀ ਨੂੰ, 10 ਸਾਲ ਦੇਖ ਲਿਆ, ਨਹੀਂ ਕੁਛ ਸਮਝ ਆ ਰਹੀ। ਅਸੀਂ ਚਾਹੁੰਦੇ ਹੁਣ ਦੂਜੀ ਪਾਰਟੀ ਅੱਗੇ ਆਵੇ ਕੁਛ।
ਕਿਹੜੇ ਵਿਕਲਪ ਬਣਦੇ ਫਿਰ ਆਪਣੇ? ਜੇ ਮੋਦੀ ਹੈ, BJP ਹੈ, ਤਾਂ ਵਿਕਲਪ ਤਾਂ ਫਿਰ ਕਾਂਗਰਸ ਬਣਦੀ ਹੈ।
ਹਾਂਜੀ, ਕਾਂਗਰਸ ਬਣਦੀ ਹੈ ਜੀ, ਜ਼ਰੂਰ ਇੱਕ ਵਾਰ ਮੌਕਾ ਦੇਣਾ ਚਾਹੀਦਾ ਹੁਣ ਜੋ ਅਸੀਂ ਹਾਲਾਤ ਦੇਖ
ਕਾਂਗਰਸ ਦੇ ਉਮੀਦਵਾਰ ਨੇ ਬਾਈ ਜੀ, ਆਪਣਾ ਗੱਲ ਨਾਲ ਗੱਲ ਜੁੜਦੀ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਵੀ ਹੈ, ਇੱਕ ਡਾਇਨਾਮਿਕ ਪਰਸਨੈਲਿਟੀ ਹੈ ਉਹਨਾਂ ਦੀ, ਮੌਜੂਦਾ ਗਿੱਦੜਬਾਹੇ ਤੋਂ ਵਿਧਾਇਕ ਵੀ ਨੇ, ਅਗੇਂਸਟ ਵੇਵ ਹੋ ਕੇ ਵੀ ਜਿੱਤੇ ਸੀ ਆਪ ਪਾਰਟੀ ਵੇਲੇ ਉਸ ਟਾਈਮ। ਕਿਵੇਂ ਲੱਗਦਾ ਵੀ ਉਹ ਲੋਕ ਸਭਾ 'ਚ ਤੁਹਾਡੀ ਵੋਟ ਦੇ ਹੱਕਦਾਰ ਬਣਦੇ ਆ? ਜੇ ਬਣਦੇ ਆ ਤਾਂ ਕੀ ਕੁਝ ਵਧੀਆ ਤੁਹਾਡੇ ਲੁਧਿਆਣੇ ਵਾਸਤੇ ਕਰ ਸਕਦੇ ਆ?
ਹਾਂਜੀ ਬਾਈ ਜੀ, ਸਾਨੂੰ ਲੱਗਦਾ ਵੀ ਉਹਨਾਂ ਨੂੰ ਵੋਟ ਦੇਣੀ ਚਾਹੀਦੀ ਆ, ਮੌਕਾ ਮਿਲਣਾ ਚਾਹੀਦਾ ਉਹਨਾਂ ਨੂੰ ਵੀ। ਅਸੀਂ ਦੇਖਿਆ ਉਹਨਾਂ ਨੇ ਪਹਿਲਾਂ ਵੀ ਕੰਮ ਕੀਤੇ ਨੇ। ਮੋਦੀ ਨੂੰ ਅਸੀਂ ਦੇਖ ਲਿਆ, ਨਹੀਂ ਕੁਝ ਬਣਿਆ, ਹੁਣ ਅੱਗਲੇ ਮੌਕਾ ਦਿਓ ਸੇਵਾ ਦਾ ਦੂਸਰਿਆਂ ਨੂੰ ਵੀ।
ਚਲੋ।
ਸੋ ਲੱਗਦਾ ਵੀ ਹੁਣ ਕਾਂਗਰਸ ਰਾਜਾ ਵੜਿੰਗ ਅੱਗੇ ਹੰਭਲਾ ਮਾਰ ਸਕਦੇ ਆ?
ਹਾਂਜੀ, ਆਣੀ ਚਾਹੀਦੀ ਜ਼ਰੂਰ ਜੀ।
ਕਰ ਸਕਦੇ ਆ।
ਹਾਂਜੀ ਭਾਜੀ।
ਠੀਕ ਹੈ।
ਠੀਕ ਹੈ ਜੀ।
ਗੱਲਬਾਤ ਕਰਦੇ ਹੋਰ ਨੌਜਵਾਨ ਮੁੰਡਿਆਂ ਨਾਲ। ਨੌਜਵਾਨੋ, ਕਿਵੇਂ ਲੱਗਦਾ ਬਾਈ ਜੀ, ਹੁਣ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕੀ ਲੱਗਦਾ ਕੀ ਦੇਸ਼ ਦਾ ਬਦਲਾਅ ਬਣੂਗਾ ਜਾਂ ਉੱਦਾਂ ਹੀ ਚੱਲੂਗਾ? ਕਿਹੜੀ ਕਿਹੜੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਜਾਂ ਉਹਨਾਂ ਦੇ ਉਮੀਦਵਾਰ ਸਮਝ ਆਉਂਦੇ ਨੇ ਤੁਹਾਡੀ ਵੋਟ ਤੇ, ਤੁਹਾਨੂੰ ਲੱਗਦਾ ਵੀ ਹੱਕਦਾਰ ਬਣਦੇ ਆ, ਤੁਹਾਡੇ ਲੁਧਿਆਣੇ ਲਈ ਕੁਝ ਵਧੀਆ ਕਰ ਸਕਦੇ ਆ, ਕਿਵੇਂ ਲੱਗਦਾ?
ਦੇਖੋ ਸਰ, ਜਿੱਦਾਂ ਹੁਣ ਚੱਲ ਰਿਹਾ ਅੱਜ ਕੱਲ੍ਹ ਦਾ ਟਾਈਮ, ਤੇ ਪਹਿਲਾਂ ਤਾਂ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬਹੁਤ ਉਮੀਦਾਂ ਸੀਗੀਆਂ, ਬਟ ਜਦੋਂ ਆਉਣ ਤੋਂ ਬਾਅਦ ਇਹ ਸਾਨੂੰ ਇੰਨਾ ਨਹੀਂ ਦੇਖਣ ਨੂੰ ਮਿਲਿਆ ਉਹਨਾਂ ਵੱਲੋਂ ਦੀ, ਤਾਂ ਉਸ ਕਰਕੇ ਥੋੜ੍ਹੀ ਬੇਉਮੀਦੀ ਆਪਾਂ ਨੂੰ ਹੋਈ ਹੈ। ਬਟ ਜਿਹੜੀ ਮੋਦੀ ਵੱਲੋਂ ਸਾਨੂੰ ਜਿਹੜੀ ਮਿਲੀ ਹੈ, ਦੇਸ਼ ਵੱਲੋਂ ਦੀ ਆਪਾਂ ਨੂੰ ਜਿਹੜਾ ਜੋ ਵੀ ਉਹਨਾਂ ਨੇ ਆਪਣਾ ਇੰਪਰੋਵਾਈਜ਼ੇਸ਼ਨ ਕੀਤਾ ਵਾ, ਦਾ ਹੁਣ ਬਾਹਰਲੀ ਕੰਟਰੀ ਸਾਡਾ ਕਾਫੀ ਨਾਮ ਹੋ ਰਿਹਾ ਇੰਡੀਆ ਦਾ, ਕਾਫੀ ਰਿਸਪੈਕਟ ਨਾਲ ਪੂਰੀ ਦੇਖਿਆ ਜਾ ਰਿਹਾ। ਤਾਂ ਉਸ ਚੱਕਰ 'ਚ ਮੈਂ ਥੋੜ੍ਹਾ ਜਿਹਾ ਉਹਨਾਂ ਦੇ ਪਾਸੇ ਜ਼ਿਆਦਾ ਫੇਵਰ 'ਚ ਹਾਂ।
ਬਿਲਕੁਲ ਠੀਕ ਹੈ ਜੀ। ਤੇ ਕੀ ਲੱਗਦਾ ਬਾਈ ਜੀ, ਹੁਣ ਤੁਹਾਡੇ ਜੇ ਲੁਧਿਆਣੇ ਦੇ MP ਨੇ, ਉਹ ਤੁਹਾਡੇ ਇੱਥੋਂ ਦੀ ਵੋਟਾਂ ਲੈ ਕੇ ਜੇ MP ਬਣਦੇ ਆ ਤਾਂ ਲੁਧਿਆਣੇ ਵਾਸਤੇ ਕੀ ਪ੍ਰੋਜੈਕਟ ਲੈ ਕੇ ਆਉਣ, ਚਾਹੇ ਕੋਈ ਪੜ੍ਹਾਈ ਲਿਖਾਈ ਹੈ, ਚਾਹੇ ਕੋਈ ਹਸਪਤਾਲ ਨੇ, ਮੈਡੀਕਲ ਫੈਸਿਲਿਟੀਆਂ ਨੇ, ਤਾਂ ਕਿਹੜੀ ਫੈਸਿਲਿਟੀਆਂ ਲੁਧਿਆਣੇ ਵਾਸਤੇ ਚਾਹੀਦੀਆਂ ਨੇ?
ਇਸ ਵਕਤ ਸਰ ਆਪਾਂ ਇਹ ਕਹਾਂਗੇ ਪਹਿਲਾਂ ਜੋਬ ਸੈਕਟਰ ਠੀਕ ਕੀਤਾ ਜਾਵੇ ਥੋੜ੍ਹਾ ਬਹੁਤਾ, ਕਿਉਂਕਿ ਅਗਰ ਉਹ ਚੀਜ਼ ਠੀਕ ਹੋਏਗੀ ਤਾਂ ਉਸ ਤੋਂ ਬਾਅਦ ਜਿਹੜੀ ਇੰਪਰੋਵਾਈਜ਼ੇਸ਼ਨ ਹੈ ਬਾਕੀ ਆਪਣੀ ਕਲਚਰ ਦੀ ਮਾੜੀ ਮੋਟੀ ਕਰ ਲਓ ਜਾਂ
ਕਿਉਂਕਿ ਤੁਹਾਨੂੰ ਹਜੇ ਵੀ ਲੱਗਦਾ ਵੀ ਜੌਬਸ ਦੀ ਗੱਲ ਕਰਕੇ ਵੀ ਇੱਕ ਹੁੰਦੀ ਅਨਇੰਪਲੋਇਮੈਂਟ, ਇੱਕ ਹੁੰਦੀ ਅੰਡਰ ਇੰਪਲੋਇਮੈਂਟ, ਕਿ ਜੇ ਤਾਂ ਅਨਇੰਪਲੋਇਮੈਂਟ ਹੈ, ਬੇਰੋਜ਼ਗਾਰੀ ਹੈ, ਇੱਕ ਜਿਹੜੇ ਕੁਝ ਕਰ ਸਕਦੇ ਆ ਉਹਨਾਂ ਨੂੰ ਕੰਮ ਪੂਰਾ ਨਹੀਂ ਮਿਲਦਾ, ਉਹ ਅੰਡਰ ਇੰਪਲੋਇਮੈਂਟ ਆ ਜਾਂਦੀ ਹੈ। ਹਜੇ ਵੀ ਸ਼ਿਕਾਇਤਾਂ ਹੈ ਲੋਕਾਂ ਨੂੰ ਕਾਫੀ ਜ਼ਿਆਦਾ।
ਉਹ ਤਾਂ ਸਰ ਮੰਨੀ ਜਾਵੇ, ਦੇਖਿਆ ਜਾਵੇ ਨਾ, ਹੁਣ ਆਪਾਂ ਵੀ ਚਲੋ ਮੰਨ ਲਿਆ ਆਪਾਂ ਇੰਪਲੋਏ ਕਰ ਰਹੇ ਹਾਂ, ਲੇਕਿਨ ਦੇਖਿਆ ਵੀ ਸਾਡੇ ਲਈ ਉਹ ਇੰਨੀ ਕੀ ਕਹਿੰਦੇ ਆ,
ਮਤਲਬ ਮਿਹਨਤ ਦਾ ਉਨਾ ਮੁੱਲ ਨਹੀਂ ਬਣਦਾ, ਉਨਾ ਮੁੱਲ ਨਹੀਂ,
ਇੰਨੀ ਆਪਸ਼ਨ ਨਹੀਂ ਹੈ ਸਰ ਦੇਖਿਆ ਜਾਵੇ ਸਾਡੇ ਪਾਸੋਂ ਦੀ, ਜਿੰਨਾ ਆਪਾਂ ਮਿਹਨਤ ਕਰਦੇ ਹਾਂ ਉਸ ਹਿਸਾਬ ਦੇ ਸਾਡੇ ਇੱਥੇ ਪੰਜਾਬ ਵਿੱਚ ਸਾਡਾ ਉਹ ਸਰਕਲ ਨਹੀਂ ਹੈ ਜਿੱਦਾਂ ਬਾਕੀ ਦੇਸ਼ਾਂ 'ਚ।
ਬਿਲਕੁਲ ਠੀਕ ਹੈ। ਹਾਂ, ਬਾਕੀ ਬਾਈ ਜੀ, ਕੀ ਲੱਗਦਾ ਲੋਕ ਸਭਾ ਚੋਣਾਂ, ਕੀ ਉਮੀਦ ਕਰਦੇ ਹੋ ਕਿ ਤੁਹਾਡੇ ਵੱਲੋਂ ਜਿਤਾਏ ਗਏ ਜਿਹੜੇ MP ਨੇ ਲੋਕ ਸਭਾ ਜਾ ਕੇ ਕਿਵੇਂ ਤੁਹਾਡੀ ਆਵਾਜ਼ ਬਣਨ, ਕਿਹੜੇ ਮੁੱਦੇ ਚੱਕਣ ਤੇ ਕਿਹੜੀਆਂ ਪਾਰਟੀਆਂ ਤੁਹਾਨੂੰ ਸਮਝ ਆਉਂਦੀਆਂ ਨੇ?
ਭਾਜੀ ਦੇਖੋ, ਸਾਰੇ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ। ਮੇਨ ਗੱਲ ਤਾਂ ਇਹ ਆ, ਗੌਰ ਕਰਨ ਵਾਲੀ ਇਹ ਗੱਲ ਆ ਵੀ ਹੁਣ ਜਿਹੜਾ ਅਸੀਂ MP ਚੁਣਾਂਗੇ ਆਪਦਾ, ਉਹ ਤੋਂ ਐਕਸਪੈਕਟੇਸ਼ਨ ਸਾਡੀਆਂ ਬਹੁਤ ਜ਼ਿਆਦਾ ਆ ਹਾਈ। ਮੇਨ ਤਾਂ ਇਹੀ ਆ ਵੀ ਜੋਬ ਆਪਣੀਆਂ ਪ੍ਰੋਵਾਈਡ ਕਰਨ ਉਹ, ਠੀਕ ਆ, ਲੋਕਾਂ ਦੇ ਮੁੱਦੇ ਆ, ਜੋ ਰੈਜ਼ੀਡੈਂਸ ਆ ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਪ੍ਰੋਵਾਈਡ ਕਰਨ। ਕੁਛ ਮੈਡੀਕਲ ਜੋ ਸਹੂਲਤਾਂ ਵੱਲੋਂ ਵਾਂਝੇ ਰਹਿ ਗਏ ਉਹਨਾਂ ਵਾਸਤੇ ਮੈਡੀਕਲ ਸਹੂਲਤ ਹੋਣੀ ਚਾਹੀਦੀ ਆ।
ਉਹ ਤੁਹਾਨੂੰ ਲੱਗਦਾ ਵੀ ਏਮਸ ਵਰਗੇ ਜਾਂ PGI ਵਰਗੇ ਵੱਡੇ ਹਸਪਤਾਲਾਂ ਦੀ ਲੋੜ ਲੁਧਿਆਣੇ ਵਰਗੇ ਜ਼ਿਲ੍ਹੇ ਨੂੰ ਹੈਗੀ ਆ?
ਬਿਲਕੁਲ ਹੈਗੀ ਆ ਸਰ, ਬਿਲਕੁਲ ਹੈਗੀ ਆ, ਕਿਉਂਕਿ ਅੱਜ ਕੱਲ੍ਹ ਜੋ ਵੀ ਇਲਾਜ ਕਰਾਉਣਾ ਵਾ ਜਾਂ ਤਾਂ PGI Chandigarh ਜਾਣਾ ਪੈਂਦਾ ਆਪਾਂ ਨੂੰ, ਜਾਂ ਕੈਂਸਰ ਹਸਪੀਟਲ ਆਪਣੇ ਫਿਰੋਜ਼ਪੁਰ ਆ ਉੱਧਰ ਕਰਨਾ ਪੈਂਦਾ। ਜੇ ਉਹੀ ਸਹੂਲਤ ਆਪਣੇ ਲੁਧਿਆਣੇ ਦੇ ਵਿੱਚ ਮਿਲ ਜਾਵੇ ਤਾਂ ਉਹਦੇ ਨਾਲੋਂ ਕਹਿੰਦੇ ਸੋਨੇ ਦੇ ਸੁਹਾਗੇ ਵਾਲਾ ਕੰਮ ਹੋ ਜਾਊਗਾ।
ਬਿਲਕੁਲ ਠੀਕ ਹੈ ਜੀ। ਸੋ ਬਾਈ, ਕੀ ਲੱਗਦਾ ਵੀ ਕਿਹੜੀਆਂ ਕੁਝ ਪਾਰਟੀਆਂ ਅਜਿਹੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜੀ ਸ਼ਾਇਦ ਕੁਝ ਅਜਿਹਾ ਵਧੀਆ ਆਪਣੇ ਸਮਾਜ ਲਈ ਕਰ ਸਕਦੀਆਂ ਨੇ? ਫਿਰ ਵੀ ਕੋਈ ਇੱਕ ਦੋ ਪਾਰਟੀਆਂ ਦਿਮਾਗ 'ਚ ਆਉਂਦੀਆਂ ਨੇ?
ਭਾਜੀ ਪਾਰਟੀਆਂ ਤਾਂ ਦੇਖੋ ਸਾਰੀਆਂ ਬੈਸਟ ਹੀ ਹੁੰਦੀਆਂ ਵਾ, ਆਪਣੇ ਵੱਲੋਂ ਪੂਰੀ ਪਰਫਾਰਮੈਂਸ ਕਰਦੀਆਂ ਵਾ, ਬਟ ਕੁਛ ਜਿਹੜੇ ਹੁੰਦੇ ਆ ਉਹਨਾਂ ਦੇ ਆਪਸੀ ਕਹਿੰਦੇ ਹੁੰਦੇ ਆ ਜਿਹੜੇ ਰੁਝਾਨ ਹੁੰਦੇ ਆ, ਮਤਲਬ ਉਹ ਇੱਕ ਦੂਜੇ ਨੂੰ ਬਦਨਾਮ ਕਰਨ 'ਤੇ ਹੀ ਆਪਣਾ ਟਾਈਮ ਜਿਹੜਾ ਗੁਜ਼ਾਰ ਦਿੰਦੇ ਆ।
ਮੇਨ ਗੱਲ ਇਹੀ ਆ, ਹਾਂਜੀ।
ਕ੍ਰਿਟੀਸਾਈਜ਼ ਕਰਦੇ ਨੇ, ਆਪਣੇ ਆਪ ਨੂੰ ਅਪਲਿਫਟ ਨਹੀਂ ਕਰਦੇ।
ਹਾਂ, ਬਿਲਕੁਲ। ਉਹ ਚੀਜ਼ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਲੋਕਾਂ ਬਾਰੇ ਸੋਚਣਾ ਚਾਹੀਦਾ, ਜੋ ਉਹਨਾਂ ਨੇ ਵੋਟਾਂ ਦੇ ਕੇ ਜਿਨ੍ਹਾਂ ਨੇ ਤੁਹਾਨੂੰ ਏਡੀ ਉੱਚੀ ਪਦਵੀ ਤੇ ਦਿੱਤਾ ਵਾ, ਉਹਨਾਂ ਬਾਰੇ ਯਾਨੀ ਸੋਚਣਾ ਚਾਹੀਦਾ ਵਾ।
ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਕਹਿ ਰਹੀ ਹੈ ਕਿ ਜਿਹੜੇ ਇਹ ਪੋਲੀਟੀਕਲ ਪਾਰਟੀਆਂ ਨੇ ਜਾਂ ਉਹਨਾਂ ਦੇ ਉਮੀਦਵਾਰ ਹੁੰਦੇ ਨੇ ਜਾਂ ਲੀਡਰਸ ਹੁੰਦੇ ਨੇ, ਇੱਕ ਦੂਜੇ ਉੱਪਰ ਆਰੋਪ ਪ੍ਰਤਿਆਰੋਪ ਲਾਉਣ ਦੀ ਬਜਾਏ, ਇੱਕ ਦੂਜੇ ਉੱਪਰ ਛਿੱਟੇ ਮਾਰਨ ਦੀ ਬਜਾਏ, ਜੇਕਰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ, ਆਪਣੇ ਆਪ ਨੂੰ ਇੰਪਰੂਵ ਕਰਨ, ਇੰਪਰੋਵਾਈਜ਼ ਕਰਨ, ਤਾਂ ਕਿਤੇ ਨਾ ਕਿਤੇ ਸਮਾਜ ਵਾਸਤੇ ਵਧੀਆ ਕਰ ਸਕਦੇ ਆ। ਜਿਹੜਾ ਸਮਾਂ ਇੱਕ ਦੂਜੇ ਨੂੰ ਕੋਸਣ 'ਚ ਲਗਾਉਂਦੇ ਨੇ, ਇੱਕ ਦੂਜੇ ਦੀ ਖਾਮੀਆਂ ਕੱਢਣ 'ਚ ਲਗਾਉਂਦੇ ਨੇ, ਜੇਕਰ ਉਹੀ ਸਮਾਂ ਡਿਵੈਲਪਮੈਂਟ ਲਈ, ਗਰੋਥ ਲਈ ਲਗਾਉਣ, ਤਾਂ ਫਿਰ ਇਹ ਸੂਬਾ, ਇਹ ਸ਼ਹਿਰ ਕੀ ਇਹ ਦੇਸ਼ ਸੋਨੇ ਤੇ ਸੁਹਾਗਾ ਕਰ ਸਕਦਾ ਹੈ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ। ਸੋ ਗੱਲਬਾਤ ਕਰਦੇ ਹਾਂ, ਜਿਹੜੇ ਨੌਜਵਾਨ ਬੱਚੇ ਨੇ, ਕੁੜੀਆਂ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਜੀ ਤੁਹਾਨੂੰ, ਲੋਕ ਸਭਾ ਚੋਣਾਂ, ਅਲੱਗ-ਅਲੱਗ ਪਾਰਟੀਆਂ ਅਲੱਗ-ਅਲੱਗ ਦਾਅਵੇ ਵਾਅਦੇ, ਆਪਣੇ ਆਪਣੇ ਉਮੀਦਵਾਰ ਉਤਾਰ ਰਹੇ ਆ, ਕੀ ਐਕਸਪੈਕਟ ਕਰਦੇ ਹੋ ਆਪਣੀ ਗਵਰਨਮੈਂਟਸ ਤੋਂ? ਜਿਹੜੀ ਪੋਲੀਟੀਕਲ ਪਾਰਟੀਆਂ ਜਿੱਤਦੀਆਂ ਨੇ, ਗਵਰਨਮੈਂਟ ਰਨ ਕਰਦੀਆਂ ਨੇ, ਤੁਹਾਡੇ ਵਾਸਤੇ, ਤੁਹਾਡੀ ਨੌਜਵਾਨੀ ਵਾਸਤੇ, ਤੁਹਾਡੇ ਫਿਊਚਰ ਵਾਸਤੇ ਤੁਹਾਨੂੰ ਕੀ ਕੁਝ ਸਮਝ ਆਉਂਦਾ ਹੈ?
ਮੈਨੂੰ ਪਹਿਲੀ ਗੱਲ ਤਾਂ ਨੌਲੇਜ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਬੈਸਟ ਹੈ, ਕਿਹੜੀ ਪਾਰਟੀ ਨਹੀਂ ਹੈਗੀ ਹੈ।
ਕੋਈ ਗੱਲ ਨਹੀਂ।
ਮੈਂ ਤਾਂ ਇਹ ਚਾਹਾਂਗੀ ਕਿ ਐਜੂਕੇਸ਼ਨ 'ਚ ਜ਼ਿਆਦਾ ਮਤਲਬ ਹੋਣਾ ਚਾਹੀਦਾ ਵਾ।
ਬਟ ਠੀਕ ਹੈ ਜੀ।
ਜਿਵੇਂ ਕਿ ਨੀਟ ਦੇ ਐਗਜ਼ਾਮ ਜੋ ਹੁੰਦੇ ਨੇ, ਉਹ 'ਚ ਮੋਸਟਲੀ ਮੈਂ ਇਹ ਦੇਖਿਆ ਵਾ ਕਿ ਜੋ SC ST ਜਾਂ OBC quota ਹੈਗਾ, ਉਹ 'ਚ ਮਤਲਬ ਬਹੁਤ ਘੱਟ ਰੈਂਕ ਵਾਲਿਆਂ ਨੂੰ ਵੀ ਗੌਰਮੈਂਟ ਸੀਟ ਮਿਲ ਜਾਂਦੀ ਹੈਗੀ ਹੈ ਐਂਡ ਜੋ ਜਨਰਲ ਵਾਲੇ ਨੇ ਉਹ ਰਹਿ ਜਾਂਦੇ ਨੇ। ਮੈਂ ਚਾਹੁੰਦੀ ਹਾਂ ਕਿ ਉਹ
ਉਹ ਚੀਜ਼ ਹਟਣੀ ਚਾਹੀਦੀ। ਬਿਲਕੁਲ ਠੀਕ ਹੈ ਜੀ। ਸੋ ਬਹੁਤ ਅੱਛਾ ਪੁਆਇੰਟ ਕੁੜੀ ਨੇ ਦੱਸਿਆ। ਤੁਹਾਨੂੰ ਕੀ ਕੀ ਲੱਗਦਾ ਅਦਰ ਦੈਨ this point, ਇਹ ਪੁਆਇੰਟ ਵੀ ਇੰਕਲੂਡ ਕਰ ਸਕਦੇ ਹੋ, ਹੋਰ ਕਿਹੜੀ ਕਿਹੜੀ ਚੀਜ਼ਾਂ ਨੇ ਜੋ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਦਿਲ ਦਿਮਾਗ 'ਚ ਆਉਂਦੀਆਂ ਨੇ ਤੇ ਉਹਨਾਂ ਦੀ ਲਾਈਫ ਦੇ ਵਿੱਚ ਫਿਊਚਰ ਪਰਸਪੈਕਟਿਵ 'ਚ ਉਹਨਾਂ ਨੂੰ ਨਜ਼ਰ ਆਉਂਦੀਆਂ ਨੇ, ਉਹ ਚੀਜ਼ਾਂ ਇੰਪਰੂਵ ਹੋਣੀ ਚਾਹੀਦੀਆਂ ਨੇ?
I think ਬਹੁਤ ਸਾਰੇ ਬੱਚੇ ਹੁਣ ਬਾਹਰ ਵੱਲ ਨੂੰ ਭੱਜ ਰਹੇ ਆ, ਪੰਜਾਬ ਦੀ ਆਹੀ ਸਿਚੁਏਸ਼ਨ ਹੋ ਗਈ ਹੈ ਅਤੇ ਉਹਦਾ ਕਾਰਨ ਆਹੀ ਹੈ ਕਿ ਬਾਹਰ ਉਹਨਾਂ ਨੂੰ ਜ਼ਿਆਦਾ ਓਪਰਚੁਨਿਟੀਜ਼ ਦਿਖਦੀਆਂ ਨੇ in terms of financial growth ਅਤੇ in terms of their family happiness, peace, that's why they are residing there. ਤਾਂ ਆਪਾਂ ਪੰਜਾਬ ਨੂੰ ਵੀ ਇੱਦਾਂ ਦਾ ਬਣਾ ਸਕਦੇ ਹਾਂ ਅੱਜ ਕੱਲ੍ਹ ਦੀ ਓਪਰਚੁਨਿਟੀਜ਼ ਦੇ ਕੇ।
ਲੇਕਿਨ ਜੇ ਪੰਜਾਬ 'ਚ ਸਾਰੀ ਨੌਜਵਾਨੀ, ਸਾਰੀ ਕਰੀਮ, ਸਾਰੇ ਮੁੰਡੇ ਕੁੜੀਆਂ ਆਇਲਸ ਕਰਕੇ ਬਾਹਰ ਭੱਜਣਗੇ, ਫਿਰ ਬੱਚਾ ਪੰਜਾਬ 'ਚ ਕੌਣ ਰਹਿ ਜਾਊਗਾ? ਫਿਰ ਪੰਜਾਬ 'ਚ ਕੌਣ ਰਹੂਗਾ? ਫਿਰ ਇੱਥੇ ਯੂਨੀਵਰਸਿਟੀ, ਇੱਥੇ ਦੇ ਕਾਲਜਾਂ 'ਚ ਕੌਣ ਪੜੂਗਾ?
ਹਾਂਜੀ, ਉਹੀ ਤਾਂ ਹੀ we want ਕਿ ਇੱਥੇ ਵੀ ਉਹ ਸਾਰੇ ਸਿਸਟਮਸ ਲਾਗੂ ਕੀਤੇ ਜਾਣ, ਓਲਡ ਸਕੂਲ ਸਿਸਟਮਸ ਨੂੰ ਛੱਡ ਕੇ ਹੁਣ ਅੱਜ ਦੀ ਜਨਰੇਸ਼ਨ ਜੋ ਮੰਗਦੀ ਹੈ ਉਹਨੂੰ ਸਮਝਿਆ ਜਾਵੇ, ਉਹਨਾਂ ਦੀ ਕੀ ਨੀਡਸ ਹੈ, ਉਹਦੇ ਹਿਸਾਬ ਨਾਲ ਤੁਸੀਂ ਸਟਰੀਮਸ ਲੈ ਕੇ ਆਓ, ਉੱਦਾਂ ਦੇ ਐਜੂਕੇਸ਼ਨ ਫੈਕਲਟੀ ਤੁਸੀਂ ਪ੍ਰੋਵਾਈਡ ਕਰੋ।
ਫਿਰ ਕਦੀ ਸੋਚ ਕੇ ਮਨ ਨਹੀਂ ਹੁੰਦਾ? ਵੇਰੀਏਸ਼ਨ ਰੱਖੋ।
ਹਾਂਜੀ, ਸੋ that ਕਿ ਉਹਨਾਂ ਨੂੰ ਇੱਦਾਂ ਨਾ ਫੀਲ ਹੋਵੇ that we need to go somewhere out, ਜਦ ਕਿ ਉਹਨਾਂ ਦੇ ਘਰ ਵਿੱਚ ਹੀ ਸਾਰਾ ਕੁਝ ਅਵੇਲੇਬਲ ਹੈਗਾ ਇੱਦਾਂ।
ਠੀਕ ਹੈ। ਹੋਰ ਕਿਵੇਂ ਕਿਵੇਂ ਲੱਗਦਾ ਕੋਈ ਮੈਡੀਕਲ ਫੈਸਿਲਿਟੀਜ਼ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਹੋਰ ਕਿਹੜੀ ਕਿਹੜੀ ਚੀਜ਼ਾਂ ਤੇ ਜਿਹੜੀਆਂ ਸਰਕਾਰਾਂ ਨੇ ਕਈ ਵਾਰ ਫੇਲ ਹੋ ਜਾਂਦੀਆਂ ਨੇ, ਹੁਣ ਕਿਹੜੀਆਂ ਪਾਰਟੀਆਂ, ਕਿਹੜੀਆਂ ਸਰਕਾਰਾਂ ਲੱਗਦੀਆਂ ਨੇ ਕਿ ਦੇਸ਼ ਲਈ ਜਾਂ ਪੰਜਾਬ ਸੂਬੇ ਲਈ ਚੰਗਾ ਕਰ ਸਕਦੀਆਂ ਨੇ, ਕੁਛ ਆਉਂਦਾ ਦਿਮਾਗ 'ਚ?
I think Ludhiana coffee change ਹੋ ਰਿਹਾ ਹੈ ਤੇ being born and brought up here, ਮੈਂ ਇਹਨੂੰ ਦੇਖਿਆ ਸ਼ੁਰੂ ਤੋਂ ਬਣਦਾ ਹੋਇਆ ਐਂਡ then ਫਿਰ ਅਸੀਂ ਸੜਕਾਂ ਦੇ ਹਾਲ ਦੇਖ ਰਹੇ ਹਾਂ, ਫਿਰ ਟੁੱਟ ਗਈਆਂ। I really hope ਕਿ ਫਿਰ ਵਾਪਸ ਬਣ ਜੇ। I think ਇਹ ਔਨ ਐਂਡ ਆਫ ਜਿਹਾ ਜਿਹੜਾ ਚੱਲ ਰਿਹਾ, ਉਹਦੇ ਵਿੱਚ ਆਪਾਂ ਕਹਿ ਨਹੀਂ ਸਕਦੇ ਇਸ ਟਾਈਮ 'ਤੇ ਕਿ ਕੌਣ ਪਾਰਟੀ ਕਿੱਦਾਂ ਉਹਨੂੰ ਅੱਗੇ ਲੈ ਕੇ ਜਾਊਗੀ, ਬਟ ਜੋ ਵੀ ਪਾਰਟੀ ਆਊਗੀ, that will definitely be very capable, deserving, ਕਿਉਂਕਿ ਲੋਕ ਹੀ ਚੂਜ਼ ਕਰਦੇ। It is for the people, by the people and of the people. ਤਾਂ
ਡੈਮੋਕ੍ਰੇਸੀ ਬੜੀ ਸੋਹਣੀ ਪਰਿਭਾਸ਼ਾ ਹੈ, ਬਹੁਤ ਸੋਹਣਾ ਬੋਲੇ ਹੋ, ਠੀਕ ਹੈ।
ਹਾਂਜੀ, so we respect the opinion of everyone. Majority ਜੋ ਵੀ ਸੋਚਦੀ ਹੈ, ਕੁਝ ਸੋਚ ਕੇ ਹੀ ਵੋਟ ਕਰੂਗੀ ਐਂਡ we think ਕਿ ਵਧੀਆ ਹੀ ਹੋਊਗਾ ਸਾਰਾ ਕੁਝ।
ਚਲੋ, ਬਹੁਤ ਸੋਹਣਾ ਜੀ। ਸੋ ਬੇਟੀ ਨੇ ਬੜੀ ਸੋਹਣੀ ਗੱਲ ਬੋਲੀ ਹੈ, democracy, government of the people, by the people, for the people. ਕੀ ਲੱਗਦਾ ਵੀ ਗਵਰਨਮੈਂਟ ਹੁਣ ਕਿਹੜਾ ਬਣਾਊਗਾ, ਕੌਣ ਰਨ ਕਰੂਗਾ, ਕਿਹੜੀਆਂ ਵੱਡੀਆਂ ਪਾਰਟੀਆਂ ਆਉਣਗੀਆਂ ਜਾਂ ਉਹਨਾਂ ਦੇ ਉਮੀਦਵਾਰ ਹੋਣਗੇ, ਤੇ ਤੁਹਾਡੇ ਵਾਸਤੇ, ਆਉਣ ਵਾਲੀ ਨੌਜਵਾਨ ਪੀੜ੍ਹੀ ਵਾਸਤੇ ਉਹ ਕੀ ਕੁਝ ਸੋਚ ਸਕਦੇ ਆ, ਕੀ ਕੁਝ ਚੰਗਾ ਕਰ ਸਕਦੇ ਆ?
ਪਹਿਲੀ ਤਾਂ ਇਹ ਗੱਲ ਹੈ, ਉਹ ਇਲੈਕਸ਼ਨ ਦੇ ਨੇੜੇ ਤੇੜੇ ਤਾਂ ਦਿਖਦੇ ਨੇ ਯਾ ਤੇ ਹੋਰ ਇੱਥੇ ਦੇ ਵੀ ਹੈ, ਇਲੈਕਸ਼ਨ ਦੇ ਨੇੜੇ ਤੇੜੇ ਆਣਗੇ, ਵੋਟ ਮੰਗਣਗੇ, ਨਹੀਂ ਸਾਨੂੰ ਵੋਟ ਦੇ ਦਿਓ, ਆਪਾਂ ਆਹ ਕਰਾਂਗੇ, ਆਪਾਂ ਆਹ ਕਰਾਂਗੇ, ਬਟ ਇਹੋ ਜਿਹੀ ਗੱਲ ਨਹੀਂ ਹੁੰਦੀ। ਉਹ ਇਲੈਕਸ਼ਨ ਦੇ ਨੇੜੇ ਤੇੜੇ ਆਉਂਦੇ ਤੇ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦੇ ਨੇ। इधर भी हम फार्मर्स की ड्यूटी, लाइक हमें भी पूछते हैं, किसान मेला लगता है कि क्या क्या प्रॉब्लम्स आ रही है आपको, क्या हो रहा है। हम बहुत फॉर्म्स फिल कराते हैं एज NSS volunteer, तो बट उसके बाद भी उसका कोई सोल्यूशन नहीं होता। वो हमारे फॉर्म्स ऐसे के ऐसे ही पड़े रहते हैं। एटलीस्ट अगर आपको पंजाब की ग्रोथ चाहिए, एटलीस्ट फार्मर्स को तो देखो, वो क्या डिमांड कर रहे हैं, किस चीज़ के लिए चले, उनको क्या वेजेस वगैरह चाहिए, उनको प्रमोट करो। एंड बाकी तो ये फॉरेन भी जा रहे हैं फॉरेन। अब यहाँ पे एक देखा जाए, एज अ डॉक्टर उनकी स्टार्टिंग सैलरी भी देखी जाए 20,000 होती है। यहाँ पे अब देखा जाए, कोई एक अप्रॉक्स अगर हम लगाए, एक गोलगप्पे वाला भी ज़्यादा अर्न कर लेता है। Even I know 80,000 per month and even एक वो क्या फ़ायदा इतना पढ़ के, क्योंकि बहुत बंदे की डेडिकेशन लगती है उस चीज़ में, रात रात तक बैठ के वो इतना करते हैं।
Lots of money.
Lots of money, parents भी इतना सैक्रिफाइस करके अपने बच्चे को पढ़ाते हैं और ऊपर से there is no earning, तो बहुत हर्ट होती है उस चीज़ को और वो तभी बाहर की तरफ जाते हैं। एटलीस्ट अर्न तो हो रहा है।
ਐਨਰਜੀ, ਉਹ ਟਾਈਮ ਵਰਥ ਨਹੀਂ ਹੁੰਦਾ, ਉਹ ਵਿਅਰਥ ਜਿਹਾ ਹੋਇਆ ਫੀਲ ਹੁੰਦਾ।
व्यर्थ ਜਿਹਾ फील होता है। वो हम अपनी भी कैपेबिलिटी को कहते हैं कि हमने इतना पढ़ के ये किया, क्योंकि कहीं ना कहीं हम अगर देखें कि हम जो भी चीज़ करते हैं, वो एक अर्निंग के लिए करते हैं, अपनी अच्छे लाइफस्टाइल के लिए करते हैं। अगर वो ही ना मिला तो क्या फ़ायदा?
ਸੋ ਪਾਪੂਲੇਸ਼ਨ ਨੂੰ ਇੱਕ ਵੱਡਾ ਰੀਜ਼ਨ ਸਮਝਦੇ ਹੋ ਇਸ ਚੀਜ਼ ਦਾ ਆਪਣੇ ਦੇਸ਼ ਦੀ?
पॉपुलेशन। बाकी एक ये भी है कि वो कुछ लाइक जो अमीर है वो बहुत ही अमीर है, जो गरीब है वो बहुत ही गरीब है।
ਹਾਂ, ਉਹ ਇਕੁਐਲਿਟੀ ਗੈਪ।
इक्वालिटी गैप नहीं है।
ਠੀਕ ਹੈ।
या तो इस चीज़ का ध्यान
ਹੋਰ ਜੇ ਆਪਾਂ ਮੈਡੀਕਲ ਫੈਸਿਲਿਟੀਜ਼ ਦੀ ਗੱਲ ਕਰੀਏ, ਕੀ ਲੱਗਦਾ ਲੁਧਿਆਣਾ ਸ਼ਹਿਰ ਨੂੰ ਚੰਗੇ ਏਮਸ, ਪੀਜੀਆਈ ਵਰਗੇ ਵੱਡੇ ਹਸਪੀਟਲਸ ਦੀ ਲੋੜ ਹੈ, ਚੰਗੇ ਐਜੂਕੇਸ਼ਨ ਇੰਸਟੀਟਿਊਸ਼ਨਸ ਦੀ ਲੋੜ ਹੈ, ਕਿਵੇਂ ਲੱਗਦਾ ਹੈ, ਕੀ ਸੋਚਦੇ ਹੋ?
एजुकेशन सिस्टम्स की तो ज़रूरत है अच्छे, ऑल्दो यहाँ पे बहुत अच्छा एजुकेशन सिस्टम है, रिमार्केबिलिटी अच्छी है।
एंड बस ये होना चाहिए कि डीमोटिवेशन वगैरह ना की जाए। लाइक इतनी रैंक्स निकालते हैं कि बच्चा बहुत हो जाता है कि लाइक अभी जैसे एक रीसेंट केस आया, एक लड़की के 95% थे इन 12th और उसने सुसाइड कर दिया जस्ट because उसको लगा था कि उसके नंबर कम आए हैं। तो ये सारा टैबू वगैरह की सारी सिचुएशंस नहीं होनी चाहिए।
ਇਹ ਥੋੜਾ ਜਿਹਾ ਪੀਅਰ ਪ੍ਰੈਸ਼ਰ ਪੇਰੈਂਟਸ ਵੱਲੋਂ ਕੁਝ ਲੱਗਦਾ, ਫੀਲ ਨਹੀਂ ਕਰਦੇ ਚੀਜ਼ ਨੂੰ?
I agree.
ਕਿਉਂ ਇਹੋ ਜਿਹਾ ਪ੍ਰੈਸ਼ਰ ਬੱਚਿਆਂ ਤੇ ਕਿਉਂ ਪਾਉਂਦੇ? ਆਪ ਦੇ ਹੀ ਜਿਹੜੇ ਬੱਚੇ ਘਰ ਦੇ ਬਚਪਨ ਤੋਂ ਪਾਲੇ ਹੁੰਦੇ ਨੇ, ਤੇ ਬੱਚਾ ਵੱਡਾ ਹੁੰਦਾ ਹੈ, 2-4% ਦੇ ਪਿੱਛੇ ਬੱਚੇ ਦੇ ਦਿਮਾਗ ਤੇ ਇੰਨਾ ਬੋਝ ਪੈ ਜਾਂਦਾ ਹੈ, ਮਾਂ-ਬਾਪ ਫੀਲ ਨਹੀਂ ਕਰਦੇ ਇਸ ਚੀਜ਼ ਨੂੰ, ਕਿਵੇਂ ਲੱਗਦਾ?
It's just because I think it's just about the competitive exams and only that thing, OBCs and general caste quota system. It's just because, only because of them.
quota System ਜਿਹੜਾ ਸੀਗਾ, ਇਹ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਸਿਰਫ 10 ਸਾਲ ਵਾਸਤੇ ਬਣਿਆ ਸੀਗਾ, ਪਰ ਅੱਜ ਇਹਨੂੰ 75 76 ਸਾਲ ਹੋ ਗਏ ਨੇ, ਸਟਿਲ ਕੰਟੀਨਿਊ ਚੱਲ ਰਿਹਾ, ਕਿਉਂ?
ਉਹੀ ਤਾਂ ਰੀਜ਼ਨ ਹੈਗਾ, ਕੋਈ ਹਟਾਉਂਦਾ ਹੀ ਨਹੀਂ ਪਿਆ ਇਸ ਚੀਜ਼ਾਂ ਨੂੰ।
ਤੇ ਇਹ ਜਿਹੜੀ ਪੋਲੀਟੀਕਲ ਪਾਰਟੀਆਂ ਨੇ, ਜਿਹੜੇ ਲੀਡਰਸ ਨੇ, ਇਹ ਤਾਂ ਮਤਲਬ ਸਿਰਫ ਰਾਜਨੀਤੀ ਵੋਟਾਂ ਦੀ ਕਰ ਰਹੇ ਆ।
ਹਾਂ, ਮੈਂ ਤਾਂ ਆਹੀ ਕਹਾਂਗੀ, ਔਰ ਸਿਰਫ ਰਾਜਨੀਤੀ ਵੋਟਾਂ ਲਈ ਕਰਦੇ ਪਏ ਨੇ ਸਭ ਕੁਝ।
ਹੁਣ ਕੀ ਲੱਗਦਾ ਵੀ ਲੋਕ ਸਭਾ ਚੋਣਾਂ ਨੇ, ਕਿਹੜੀ ਸਰਕਾਰ, ਕਿਹੜੀ ਪਾਰਟੀ ਸਰਕਾਰ ਦੇਸ਼ 'ਚ ਬਣੇ ਤੇ ਉਹ ਬੱਚਿਆਂ ਨੂੰ ਕੁਝ ਵਧੀਆ ਕਰੇ ਤੇ ਅਜੇ ਸਿਸਟਮ ਨੂੰ ਥੋੜਾ ਜਿਹਾ ਕਲੈਪਸ ਕਰਕੇ ਇੱਕ ਨਿਊ ਨਿਊ ਜਨਰੇਟ ਕਰ ਸਕਦੀ ਹੈ, ਕੁਝ ਲੱਗਦਾ, ਕੁਝ ਉਮੀਦ ਹੈ ਕਿਸੇ ਤੋਂ?
ਮੈਂ ਆਹ ਚੀਜ਼ ਵੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਲੱਗਦਾ ਪਿਆ ਹੈ ਕਿ कोई भी कैपेबल नहीं है कि एक बनने के लिए, वहाँ पे एक नन का ऑप्शन भी होता है।
ਨੋਟਾ, ਹਾਂ, none of the above.
None of the above, you can choose that.
ਤੇ ਜਿਹੜਾ ਲੁਧਿਆਣੇ ਦਾ ਅੱਜ ਦਾ ਸਿਨੈਰੀਓ ਲੱਗ ਰਿਹਾ ਵੀ ਕਾਂਗਰਸ ਸ਼ਹਿਰਾਂ 'ਚ ਬੈਟਰ ਪਰਫਾਰਮ ਕਰ ਰਹੀ ਹੈ।
ਠੀਕ ਹੈ।
ਦੇਖੋ ਜੀ, ਸਾਰੀਆਂ ਪਾਰਟੀਆਂ ਆਪਦੀ ਆਪਦੀ ਜਗ੍ਹਾ 'ਤੇ ਵਧੀਆ ਨੇ। ਚਲੋ ਇਹ ਆ ਵੀ ਕੋਈ ਵੀ ਪਾਰਟੀ ਹੋਵੇ, ਵਧੀਆ ਕੰਮ ਕਰਨਾ ਚਾਹੀਦਾ ਜੀ। ਕੰਮ ਨੂੰ ਹੀ ਹਰ ਇੱਕ ਵੋਟ ਪਾਉਂਦਾ ਜੀ।